ਦੁਨੀਆ ਦੇ ਵੱਖ-ਵੱਖ ਕੋਨੇ 'ਚ ਬੈਠੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Gurbani ਦਾ ਇੱਕ ਬੜਾ ਸੋਹਣਾ ਫਰਮਾਨ ਅਸੀਂ ਅਕਸਰ ਅਰਦਾਸ ਦੇ ਵਿੱਚ ਪੜ੍ਹਦੇ ਹਾਂ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਅਕਸਰ ਇਹ ਪ੍ਰਮਾਣ Gurbani ਦੇ ਲਈ ਲਾਇਆ ਜਾਂਦਾ ਹੈ, ਕਿਉਂਕਿ ਅਸੀਂ ਕੁਰਬਾਨ ਜਾਂਦੇ ਹਾਂ ਜਿਨ੍ਹਾਂ ਨੂੰ ਮਿਲ ਕੇ ਸਾਨੂੰ ਗੁਰੂ ਚੇਤੇ ਆਉਂਦਾ ਹੈ, ਜਿਨ੍ਹਾਂ ਨੂੰ ਮਿਲ ਕੇ ਸਾਨੂੰ ਇਤਿਹਾਸ, ਜਿਨ੍ਹਾਂ ਨੂੰ ਮਿਲ ਕੇ ਸਾਨੂੰ ਗੁਰੂ ਸਿਧਾਂਤ ਚੇਤੇ ਆਉਂਦਾ ਹੈ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅੱਜ ਤੁਹਾਡੀ ਮੁਲਾਕਾਤ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਕਰਾ ਰਹੇ ਹਾਂ, ਪਰ ਉਹ ਸ਼ਖਸੀਅਤ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ। ਤੁਸੀਂ ਲੰਬੇ ਸਮੇਂ ਤੋਂ ਉਹਨਾਂ ਨੂੰ ਗੁਰੂ ਘਰ ਦਾ ਇਤਿਹਾਸ ਦਰਸਾਉਂਦਾ ਵੇਖਦੇ ਹੋ। ਸਾਡੇ ਅਤੀ ਸਤਿਕਾਰਯੋਗ ਪੰਥ ਦੇ ਬੜੇ ਪਿਆਰੀ ਸ਼ਖਸੀਅਤ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਚਾਵਲਾ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲੇ ਆਪ ਜੀ ਨੂੰ ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ ਜੀ।
ਲੰਬੇ ਸਮੇਂ ਤੋਂ ਤੁਹਾਨੂੰ ਅਸੀਂ ਵੇਖ ਰਹੇ ਹਾਂ, ਤੁਸੀਂ ਗੁਰੂ ਘਰ ਦਾ ਇਤਿਹਾਸ ਬੜੇ ਸੋਹਣੇ ਢੰਗ ਦੇ ਨਾਲ ਸੰਗਤਾਂ ਦੇ ਰੂਬਰੂ ਕਰਦੇ ਹੋ। ਸਭ ਤੋਂ ਪਹਿਲੇ ਪੁੱਛਣਾ ਚਾਹਾਂਗਾ, ਦਾ ਟਰਬਨ ਟਰੈਵਲਰ ਇਹ ਖਿਆਲ ਜ਼ਿਹਨ 'ਚ ਕਿਵੇਂ ਆਇਆ?
The turban traveller ਇਹ ਨਾਂ ਗੁਰੂ ਦਾ ਦਿੱਤਾ ਹੋਇਆ ਹੈਗਾ, ਗੁਰੂ ਦੀ ਸੰਗਤ ਦਾ ਦਿੱਤਾ ਹੋਇਆ, ਮੈਂ ਇਸ ਤਰ੍ਹਾਂ ਕਹਿ ਸਕਦਾ ਹੈਗਾ।
ਜੀ
ਤੇ ਇਹ ਖਿਆਲ ਜਿਹੜਾ ਹੈਗਾ ਇਹ ਯਾਤਰਾ ਕਰਨ ਦਾ, ਇਹਦੇ ਬਾਰੇ 'ਚ ਮੇਰਾ ਮੰਨਣਾ ਕੁਝ ਇਸ ਕਿਸਮ ਦਾ ਹੈਗਾ ਕਿ ਜ਼ਿੰਦਗੀ ਦੇ ਅੰਦਰ ਜੋ ਵੀ ਤੁਸੀਂ ਕਰਦੇ ਹੈਗੇ ਹੋ, ਉਹ ਤੁਹਾਡੇ ਵਾਸਤੇ ਗੁਰੂ ਸਾਹਿਬ ਨੇ ਨਿਸ਼ਚਿਤ ਕੀਤਾ ਹੁੰਦਾ ਪਹਿਲੇ ਤੋਂ ਹੀ।
ਬਿਲਕੁਲ।
ਸੋ ਮੈਨੂੰ ਲੱਗਦਾ ਹੈ ਕਿ ਮੈਂ ਜੇ ਪਰਤ ਕੇ ਵੇਖਣਾ, ਹੁਣ ਇੰਨੇ ਟਾਈਮ ਹੋ ਗਏ ਮੈਨੂੰ ਗੁਰੂ ਸਾਹਿਬ ਦੇ ਗੁਰੂ ਧਾਮਾਂ ਦੀ ਯਾਤਰਾ ਕਰਦੇ ਹੋਏ, ਤੇ ਇਹ ਸਿਲਸਿਲਾ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋਇਆ ਸੀ। ਮੈਂ ਕਦੀ ਸੋਚਿਆ ਨਹੀਂ ਸੀ ਕਿ ਵੀ ਉਸ ਤੋਂ ਅੱਗੇ ਵੀ ਕਰਾਂਗੇ।
ਬਿਲਕੁਲ।
ਸੋ ਉਹ ਧੁਰ ਤੋਂ ਕੁਛ ਲਿਖਿਆ ਹੋਇਆ ਸੀਗਾ ਮੇਰੇ ਭਾਗ ਵਿੱਚ ਸ਼ਾਇਦ ਗੁਰੂ ਸਾਹਿਬ ਨੇ।
ਅਕਸਰ ਕਿਹਾ ਜਾਂਦਾ ਹੈ ਕੋਈ ਨਾ ਕੋਈ ਕੰਮ ਰੱਬ ਕਰਨਾ ਹੋਵੇ, ਭਾਵੇਂ ਧਰਮ ਦਾ ਹੀ ਕਾਰਜ ਕਿਉਂ ਨਾ ਹੋਵੇ, ਪਿੱਛੇ ਕੋਈ ਨਾ ਕੋਈ ਕਾਰਨ ਬਣ ਜਾਂਦਾ ਹੈ।
ਜੀ।
ਸਫ਼ਰ ਦੀ ਸ਼ੁਰੂਆਤ ਜੇਕਰ ਗੱਲ ਕੀਤੀ ਜਾਵੇ, ਕਦੀ ਪਹਿਲੇ ਜ਼ਿਹਨ 'ਚ ਆਇਆ ਸੀਗਾ ਵੀ ਇੰਨਾ ਲੰਬਾ ਸਫ਼ਰ ਕਰਾਂਗੇ ਤੇ ਇਹ ਸਫ਼ਰ ਸ਼ੁਰੂਆਤ ਕਿਵੇਂ ਕਰੀਏ?
ਮੈਂ ਜਿਸ ਵਕਤ ਦਿੱਲੀ ਤੋਂ ਲੰਡਨ ਦੀ ਯਾਤਰਾ ਕਰਕੇ ਆਇਆ ਸੀਗਾ, ਉਹ ਸ਼ਾਇਦ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਰੋਡ ਦੀ ਜਰਨੀ ਸੀਗੀ। ਉਹ ਕਰਨ ਤੋਂ ਬਾਅਦ ਜੇ ਹੁਣ ਮੈਂ ਪਿੱਛੇ ਮੁੜ ਕੇ ਦੇਖਣਾ ਤਾਂ ਸ਼ਾਇਦ ਉਹ ਮੇਰਾ ਟੈਸਟ ਗੁਰੂ ਸਾਹਿਬ ਲੈ ਰਹੇ ਸੀਗੇ ਕਿ ਇਹ ਬੱਚਾ ਮੇਰਾ ਇੰਨੀ ਲੰਬੀ ਯਾਤਰਾਵਾਂ ਕਰ ਸਕਦਾ ਕਿ ਨਹੀਂ ਕਰ ਸਕਦਾ। ਸੋ ਦਿੱਲੀ ਤੋਂ ਲੰਡਨ ਦੀ ਯਾਤਰਾ ਜਿਹੜੀ ਮੈਂ ਆਪਣੇ ਆਪਣੇ ਚਾਅ ਲਈ ਸ਼ੁਰੂ ਕੀਤੀ ਸੀਗੀ, ਉਹ ਮੇਰਾ ਸ਼ਾਇਦ ਟੈਸਟ ਸੀਗਾ। ਅਸਲ ਜਰਨੀ ਮੇਰੀ ਸ਼ੁਰੂ ਹੋਈ ਜਿਸ ਵਕਤ ਮੈਂ ਗੁਰੂ ਨਾਨਕ ਦੇਵ ਜੀ ਦੀ ਉਦਾਸੀਆਂ ਸ਼ੁਰੂ ਕੀਤੀਆਂ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ 'ਤੇ ਮਹਾਰਾਜ ਦੇ, ਅਤੇ ਉਹ ਸੀਗੀ ਚੁਤਾਲੀ ਹਜ਼ਾਰ ਕਿਲੋਮੀਟਰ ਦੀ।
ਪੰਜ ਸੌ ਪੰਜਾਹ ਸਾਲਾਂ ਤੋਂ। ਕਿਆ ਬਾਤ,
ਦਿੱਲੀ ਤੋਂ ਲੰਡਨ ਜਿਹੜਾ ਸੀਗਾ ਅਸੀਂ ਕੀਤਾ ਸੀਗਾ thirty three thousand kilo kilometre, thirty thousand kilometre, thirty three countries. ਅਤੇ ਗੁਰੂ ਨਾਨਕ ਦੇਵ ਜੀ ਦੀ ਯਾਤਰਾ ਜਿਹੜੀ ਸੀਗੀ ਉਹ ਸੀਗੀ ਤਕਰੀਬਨ ਚੁਤਾਲੀ ਹਜ਼ਾਰ ਕਿਲੋਮੀਟਰ, ਜਿਹਦੇ 'ਚ ਸਾਨੂੰ ਅੱਠ ਮਹੀਨੇ ਲੱਗੇ ਕਰਨ 'ਚ।
ਓਏ ਹੋਏ,
ਮੈਂ ਅਤੇ ਮੇਰੇ ਮਿਸਿਸ ਅਸੀਂ ਦੋਨੋਂ ਇਕੱਠੇ ਸੀਗੇ। ਸੋ ਅਸਲ ਸ਼ੁਰੂਆਤ ਤਾਂ ਗੁਰੂ ਸਾਹਿਬ ਜੀ ਦੀ ਯਾਤਰਾਵਾਂ ਤੋਂ ਹੋਈ, ਅਤੇ ਉਹ ਕਦੀ ਸੋਚਿਆ ਨਹੀਂ ਸੀ ਜ਼ਿੰਦਗੀ 'ਚ ਕਿ ਇਸ ਤਰੀਕੇ ਦਾ ਅਸੀਂ ਕਰਾਂਗੇ। ਚਲੋ ਪਹਿਲੀ ਯਾਤਰਾ ਹੋ ਗਈ, ਫਿਰ ਦੂਸਰੀ ਮੈਂ ਮੇਰਾ ਭਾਗਸ਼ਾਲੀ ਸੀਗਾ ਕਿ ਚਾਰ ਸੌ ਸਾਲਾ ਪ੍ਰਕਾਸ਼ ਪੁਰਬ ਮੇਰੇ ਹੁੰਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆ ਰਿਹਾ ਸੀਗਾ ਅਤੇ ਇੱਕ ਅੱਛਾ ਮੌਕਾ ਸੀਗਾ ਉਹਨਾਂ ਨੂੰ ਟ੍ਰਿਬਿਊਟ ਦੇਣ ਵਾਸਤੇ, ਅਤੇ ਅਸੀਂ ਉਹ ਕੀਤਾ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ
ਅਤੇ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇਤਿਹਾਸ ਮੇਰੇ ਦਿਲ ਦੇ ਬੜੇ ਨੇੜੇ ਸੀਗਾ, ਤੇ ਮੈਂ ਸ਼ੁਰੂ ਤੋਂ ਚਾਹੁੰਦਾ ਸੀਗਾ ਕਿ ਮੈਂ ਉਹਨਾਂ ਦੇ ਇਤਿਹਾਸ ਨੂੰ ਲੋਕਾਂ ਤੱਕ ਪਹੁੰਚਾ ਸਕਾਂ, ਉਹਨਾਂ ਗੁਰਧਾਮਾਂ ਦੇ ਦਰਸ਼ਨ ਕਰ ਸਕਾਂ। ਖਾਸ ਤੌਰ 'ਤੇ ਜਿਸ ਤਰ੍ਹਾਂ ਉਹਨਾਂ ਨੇ ਆਪਣਾ ਪੂਰਾ ਜੀਵਨ, ਆਪਣਾ ਪੂਰਾ ਪ ਪਰਿਵਾਰ ਸਿੱਖੀ ਲਈ ਨਿਛਾਵਰ ਕੀਤਾ, ਅਤੇ ਉਹ ਇਤਿਹਾਸ ਖਾਸ ਤੌਰ 'ਤੇ ਜਿਹੜੀ ਸਾਡੀ ਅੱਜ ਦੀ ਪਨੀਰੀ ਨੂੰ ਦੱਸਣਾ ਬਹੁਤ ਜ਼ਰੂਰੀ ਸੀਗਾ।
ਜੀ,
ਸੋ ਅਸੀਂ ਹੁਣ ਉਹ ਕਰ ਰਹੇ ਹੈਗੇ ਹਾਂ ਅਤੇ ਮੇਰੀ ਇੱਛਾ ਹੈਗੀ ਕਿ ਦਸਾਂ ਦੇ ਦਸਾਂ ਗੁਰੂਆਂ ਦਾ ਇਤਿਹਾਸ ਜਿਹੜਾ ਹੈਗਾ ਉਹ ਇੱਕ ਪਲੈਟਫਾਰਮ 'ਤੇ 'ਤੇ ਲੈ ਕੇ ਆਇਆ ਜਾਏ ਅਤੇ ਸਾਰੀ ਸੰਗਤਾਂ ਨੂੰ ਦ- ਦੱਸਿਆ ਜਾਏ।
ਉਹ ਸੰਗਤਾਂ ਦੇ ਰੂਬਰੂ ਕੀਤਾ ਜਾਵੇ। ਅਕਸਰ ਭਾਈ ਸਾਹਿਬ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਕੋਈ ਯਾਤਰਾ ਆਰੰਭ ਹੁੰਦੀ ਹੈ, ਇੱਕ ਆਰੰਭਤਾ ਕਰਨੀ ਔਖੀ ਹੁੰਦੀ ਹੈ, ਸਫ਼ਰ 'ਚ ਗੁਰੂ ਪਾਤਸ਼ਾਹ ਆਪ ਸਹਾਈ ਹੁੰਦੇ ਨੇ।
ਬਿਲਕੁਲ ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ।
ਮੈਂ ਸਭ ਤੋਂ ਪਹਿਲੇ ਜਾਣਨਾ ਚਾਹਾਂਗਾ, ਕਿਉਂਕਿ ਜਦੋਂ ਜਿਸ ਦਿਨ ਯਾਤਰਾ ਆਰੰਭ ਕਰਨੀ ਸੀਗੀ, ਕੋਈ ਟੀਚਾ ਮਿੱਥਿਆ ਸੀ ਵੀ ਇੰਨੇ ਗੁਰੂ ਘਰ ਕਰਨੇ ਨੇ ਜਾਂ ਇੰਨਾ ਕਿਲੋਮੀਟਰ ਚੱਲਣਾ ਤੇ ਸੰਗਤਾਂ ਦੇ ਰੂਬਰੂ ਕਰਨਾ?
ਨਹੀਂ, ਮੈਂ ਬੜੀ ਹੈਰਾਨਗੀ ਦੀ ਗੱਲ ਹੈ ਕਿ ਮੈਂ ਕਦੀ ਵੀ, ਈਵਨ ਜਿਸ ਵਕਤ ਮੈਂ ਦਿੱਲੀ ਤੋਂ ਲੰਡਨ ਵੀ ਜਾ ਰਿਹਾ ਸੀਗਾ, ਮੈਂ ਕਦੀ ਇਹ ਨਹੀਂ ਸੋਚਿਆ ਕਿ ਮੈਂ ਇੰਨੇ ਹਜ਼ਾਰ ਕਿਲੋਮੀਟਰ ਕਰਨੇ ਨੇ। ਮੈਂ ਸੋਚਦਾ ਸੀਗਾ ਕਿ ਵੀ ਅੱਜ ਸਵੇਰੇ ਅਸੀਂ ਸ਼ੁਰੂ ਕਰਾਂਗੇ ਆਪਣੀ ਯਾਤਰਾ ਅਤੇ ਸ਼ਾਮ ਅਸੀਂ ਇੱਥੇ ਪਹੁੰਚਾਂਗੇ। ਅਤੇ ਮੇਰੇ ਮਿਸਿਸ ਹਮੇਸ਼ਾ ਮੈਨੂੰ ਕਹਿੰਦੇ ਸੀਗੇ ਕਿ ਤੁਸੀਂ ਇਹ ਨਾ ਆਖਿਆ ਕਰੋ ਕਿ ਅਸੀਂ ਇੱਥੇ ਇੰਨੇ ਘੰਟੇ 'ਚ ਪਹੁੰਚ ਜਾਵਾਂਗੇ, ਗੁਰੂ ਸਾਹਿਬ ਦੀ ਜਦ ਮਰਜ਼ੀ ਹੋਏਗੀ, ਜਿੱਥੇ ਪਹੁੰਚਾਉਣਾ ਹੋਏਗਾ ਉਸੇ ਸਮੇਂ 'ਤੇ ਆਪਣੇ ਆਪ ਪਹੁੰਚਾਉਣਗੇ।
ਉਹਦੇ ਪਹੁੰਚਾ ਦੇਣਗੇ। ਬਿਲਕੁਲ।
ਅਤੇ ਮੈਨੂੰ ਉਹਨਾਂ ਦੀ ਗੱਲ ਹਮੇਸ਼ਾ ਚੇਤੇ ਰਹਿੰਦੀ ਹੈਗੀ। ਸੋ ਅਸੀਂ ਜਿਸ ਵਕਤ ਸ਼ੁਰੂ ਕਰ ਰਹੇ ਹਾਂ, ਅਸੀਂ ਅਰਦਾਸ ਕਰਕੇ ਸ਼ੁਰੂ ਕਰਨੇ ਕਿ ਵਾਹਿਗੁਰੂ ਜਿੱਥੇ ਤੂੰ ਸ਼ਾਮ ਤੱਕ ਪਹੁੰਚਾਉਣਾ ਹੈ।
ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਭਾਈ Amarjeet Singh Chawla ਜੀ ਦਾ ਜੀਵਨ ਕਿਹੋ ਜਿਹਾ ਸੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਕਿਰਿਆ?
ਹਾਂਜੀ, ਮੈਂ ਇੱਕ ਆਮ ਬੰਦਾ ਸੀ, ਆਪ ਸਭ ਵਰਗਾ ਇੱਕ ਵਪਾਰੀ ਆਦਮੀ, ਸਵੇਰੇ ਤੋਂ ਲੈ ਕੇ ਸ਼ਾਮ ਤੱਕ ਮਾਇਆ ਦੇ ਚੱਕਰਾਂ 'ਚ ਹੀ ਫਸਿਆ ਸੀਗਾ। ਪੈਸਾ ਕਮਾਉਣਾ, ਇਸ ਤੋਂ ਇਲਾਵਾ ਹੋਰ ਕੋਈ ਚੀਜ਼ ਚੇਤੇ ਹੀ ਨਹੀਂ ਆਉਂਦੀ ਸੀਗੀ। ਚੇਤੇ ਇਨ ਦਾ ਸੈਂਸ ਕਿ ਜਿਸ ਕਾ ਆਦਮੀ ਵਪਾਰ ਹੀ ਲੱਗਿਆ ਹੁੰਦਾ ਹੈਗਾ ਅਤੇ ਉਹਨੂੰ ਫਿਰ ਵਪਾਰ ਹੀ ਸਮਝ ਆਉਂਦਾ, ਹੋਰ ਚੀਜ਼ਾਂ ਸਮਝ ਨਹੀਂ ਆਉਂਦੀਆਂ।
ਬਿਲਕੁਲ।
ਅੰਮ੍ਰਿਤ ਮੈਂ ਛਕਿਆ ਹੋਇਆ ਸੀਗਾ, ਅੱਜ ਮੈਨੂੰ ਸ਼ਾਇਦ ਅਠਾਰਾਂ ਸਾਲ ਹੋ ਗਏ ਅੰਮ੍ਰਿਤ ਛਕੇ ਹੋਏ। ਗੁਰੂ ਘਰ ਨਾਲ ਮੇਰਾ ਪਰਿਵਾਰ ਬੜਾ ਜੁੜਿਆ ਹੋਇਆ, ਖਾਸ ਤੌਰ 'ਤੇ ਮੇਰੇ ਮਿਸਿਸ ਜਿਹੜੇ ਨੇ ਅਤੇ ਮੇਰੇ ਮਾਤਾ ਜੀ ਤੇ ਬਹੁਤ ਜੁੜੇ ਹੋਏ ਨੇ ਗੁਰੂ ਪਰਿਵਾਰ ਨਾਲ। ਸੋ ਗੁਰੂ ਪਰਿਵਾਰ ਨਾਲ ਲਗਾਓ ਤਾਂ ਸੀਗਾ, ਲੇਕਿਨ ਕਦੀ ਇਸ ਤਰ੍ਹਾਂ ਨਹੀਂ ਸੋਚਿਆ ਸੀਗਾ ਕਿ ਇੰਨੇ ਸਾਰੇ Gurdwara ਸਾਹਿਬ, ਇੰਨੀ ਸਾਰੀ ਯਾਤਰਾ ਸੜਕ ਮਾਰਗ ਦੁਆਰਾ ਕਦੀ ਕਰ ਪਾਵਾਂਗੇ ਜਾਂ ਇੰਨੇ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰ ਸਕਾਂਗੇ।
ਕਿੰਨੇ ਕਿੰਨੇ ਦਿਨ ਘਰ ਨਹੀਂ ਆਉਣਾ, ਯਾਤਰਾਵਾਂ ਤੇ ਰਹਿਣਾ, ਤੇ ਪਿੱਛੋਂ ਕਿਰਤ ਦਾ ਕੀ ਬਣਿਆ, ਵਪਾਰ ਦਾ ਕੀ ਬਣਿਆ?
ਵਪਾਰ ਦਾ ਹਾਂਜੀ ਨਹੀਂ, ਉਸ ਬਾਰੇ ਵਿੱਚ ਹੀ ਮੈਂ ਗੁਰੂ ਸਾਹਿਬ ਨੇ ਮੇਰੇ 'ਤੇ ਬੜੀ ਬਖਸ਼ਿਸ਼ ਕੀਤੀ ਹੈਗੀ।
ਕਿਤੇ ਨਾ ਕਿਤੇ ਫਰਕ ਪਿਆ ਹੀ ਹੋਏਗਾ।
ਮੈਂ ਗਾਰਮੈਂਟ ਐਕਸਪੋਰਟਰ ਹੈਗਾ ਅਤੇ ਮੇਰੀ ਇੱਥੇ ਚਾਰ ਪੰਜ ਫੈਕਟਰੀਆਂ ਹੈਗੀਆਂ ਦਿੱਲੀ ਦੇ ਵਿੱਚ, ਅਤੇ ਉਹ ਸਾਰਾ ਕਾਰੋਬਾਰ ਮੇਰਾ ਬੇਟਾ ਵੇਖਦਾ ਹੈਗਾ। ਸੋ ਉਸ ਦੇ ਵਿੱਚ ਲੋਕੀ ਕਹਿੰਦੇ ਨੇ ਕਿ ਵੀ ਪਰਿਵਾਰ ਦਾ ਜੇ ਸਹਿਯੋਗ ਹੋਵੇ ਤਾਂ ਉਹ ਬਹੁਤ ਵੱਡਾ ਸਹਿਯੋਗ ਹੁੰਦਾ ਹੈ।
ਕਿਆ ਬਾਤ,
ਜਦ ਤੁਸੀਂ ਕੋਈ ਵੀ ਕੰਮ ਲਾਰਜਰ ਦੈਨ ਲਾਈਫ ਕਰਦੇ ਹੈਗੇ ਹੋ, ਉਹਦੇ ਵਾਸਤੇ ਤੁਹਾਡੇ ਪਰਿਵਾਰ ਦਾ ਸਹਿਯੋਗ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ। ਬਿਲਕੁਲ।
ਅਤੇ ਮੇਰਾ ਬੇਟਾ ਅਤੇ ਬੇਟੀ ਦੋਨੋਂ ਵਪਾਰ ਦੇਖਦੇ ਨੇ ਸਾਡਾ, ਅਤੇ ਉਹ ਸਾਰਾ ਉਹਨਾਂ ਨੇ ਸੰਭਾਲਿਆ ਹੋਇਆ ਹੈਗਾ, ਅਤੇ ਇਸ ਕਰਕੇ ਮੈਂ ਫਰੀ ਹੈਗਾ।
ਤਾਂ ਕਿ ਮੈਂ ਹੁਣ ਜੋ ਗੁਰੂ ਸਾਹਿਬ ਦੇ ਜੋ ਵੀ ਕਰਨਾ ਚਾਹੁੰਦਾ, ਜਿੰਨੇ ਵੀ ਸਥਾਨਾਂ ਦੇ ਦਰਸ਼ਨ ਉਹ ਮੈਂ ਕਰ ਸਕਾਂ।
ਬਿਲਕੁਲ। ਭਾਈ ਸਾਹਿਬ, ਅਕਸਰ ਜਦੋਂ ਤੁਹਾਡੇ ਸਰੂਪ ਵੱਲ ਵੇਖਦੇ ਹਾਂ, ਤੁਹਾਡੀ ਉਮਰ ਵੱਲ ਵੇਖਦੇ ਹਾਂ, ਇਹ ਸਾਡੇ ਜੀਵਨ ਦਾ ਜਾਂ ਕਹਿ ਸਕਦੇ ਕਿ ਸਾਡੇ ਸੰਸਾਰ ਦਾ ਨਿਯਮ ਹੈ, ਜਿਸ ਉਮਰ ਦੇ ਵਿੱਚ ਪੜਾਅ 'ਤੇ ਤੁਸੀਂ ਪਹੁੰਚੇ ਹੋ, ਜਦੋਂ ਕੋਈ ਵਿਅਕਤੀ ਉਸ ਉਮਰ ਦੇ ਪੜਾਅ ਤੱਕ ਪਹੁੰਚ ਜਾਂਦਾ ਹੈ, ਭਾਵ ਅਖੀਰਲੇ ਪੜਾਅ ਦੀ ਅਸੀਂ ਗੱਲ ਕਰੀਏ, ਬਜ਼ੁਰਗੀ ਦੀ ਗੱਲ ਕਰੀਏ, ਸਰਕਾਰਾਂ ਵੀ ਸਾਥ ਛੱਡ ਦਿੰਦੀਆਂ ਨੇ, ਪਰਿਵਾਰ ਵਾਲੇ ਵੀ ਸਾਥ ਛੱਡ ਦਿੰਦੇ ਨੇ, ਕਹਿਣ ਤੋਂ ਰਿਟਾਇਰ ਹੋ ਕੇ ਬੰਦਾ ਘਰ ਬਹਿ ਜਾਂਦਾ ਹੈ। ਪਰੰਤੂ ਇੰਨਾ ਜਜ਼ਬਾ, ਇੰਨਾ ਪਿਆਰ ਕਿਵੇਂ ਆਇਆ? ਜਿਸ ਉਮਰ 'ਚ ਦੇ ਪੜਾਅ 'ਚ ਤੁਸੀਂ ਘਰ ਬੈਠਣਾ ਸੀ, ਉਸ ਉਮਰ ਦੇ ਪੜਾਅ 'ਚ ਤੁਸੀਂ ਅੱਜ ਗੁਰੂ ਘਰਾਂ ਦੀਆਂ ਯਾਤਰਾਵਾਂ।
ਇਸ ਤਰ੍ਹਾਂ ਹੈ ਕਿ ਉਮਰ, ਮੇਰਾ ਮੰਨਣਾ ਹੈਗਾ ਪਰਸਨਲੀ, ਮੈਂ ਗਲਤ ਵੀ ਹੋ ਸਕਦਾ, ਕਿ ਉਮਰ ਸਿਰਫ ਇੱਕ ਨੰਬਰ ਹੈਗਾ। ਇਹ ਤੁਹਾਡੀ ਖਾਲੀ ਸੋਚ ਵਿੱਚ ਹੈ ਕਿ ਉਮਰ ਕਿੰਨੀ ਹੈ ਬੰਦੇ ਦੀ ਜਾਂ ਕਿੰਨੀ ਘੱਟ ਹੈ ਜਾਂ ਕਿੰਨੀ ਵੱਧ ਹੈਗੀ। ਦਰਅਸਲ ਜ਼ਿੰਦਗੀ ਦੇ ਅੰਦਰ ਜਦ ਵੀ ਤੁਸੀਂ ਕੋਈ ਵੀ ਐਸਾ ਕੰਮ ਜਿਹੜਾ ਕਿ ਤੁਹਾਡੇ ਮਨ ਦਾ ਹੋਵੇ, ਚਾਹੇ ਤੁਸੀਂ ਨੌਕਰੀ ਕਰ ਰਹੇ ਹੈਗੇ ਹੋ, ਬਿਜ਼ਨਸ ਕਰ ਰਹੇ ਹੈਗੇ ਹੋ ਜਾਂ ਕੋਈ ਸ਼ੌਕ ਪੂਰੇ ਕਰ ਰਹੇ ਹੈਗੇ ਹੋ, ਜਦ ਵੀ ਤੁਸੀਂ ਕੋਈ ਵੀ ਐਸਾ ਕੰਮ ਜਿਹੜਾ ਤੁਹਾਡੇ ਮਨ ਨੂੰ ਚੰਗਾ ਲੱਗਦਾ ਹੋਵੇ, ਜੇ ਤੁਸੀਂ ਉਹ ਕੰਮ ਕਰਦੇ ਹੈਗੇ ਹੋ, ਫਿਰ ਨਾ ਤੁਹਾਨੂੰ ਥਕਾਨ ਆੜੇ ਆਉਂਦੀ ਹੈ, ਨਾ ਤੁਹਾਨੂੰ ਉਮਰ ਆੜੇ ਆਉਂਦੀ ਹੈਗੀ, ਨਾ ਤੁਹਾਨੂੰ ਕੋਈ ਮੁਸੀਬਤਾਂ ਲੱਗਦੀਆਂ ਨੇ, ਕੋਈ ਕੋਈ ਮੁਸੀਬਤ ਆਈ, ਫਿਰ ਤੁਸੀਂ ਉਸ ਨੂੰ ਦਿਲ ਨਾਲ ਕਰਦੇ ਹੈਗੇ ਹੋ ਅਤੇ ਜਿਹੜਾ ਵੀ ਕੰਮ ਦਿਲ ਨਾਲ ਕੀਤਾ ਗਿਆ ਹੋਵੇ ਉਹਦੇ ਫਿਰ ਰਿਜ਼ਲਟਸ ਵੀ ਚੰਗੇ ਆਉਂਦੇ ਨੇ।
ਕਿੰਨੇ ਕੁ ਲਗਭਗ ਤੁਸੀਂ ਸਥਾਨਾਂ 'ਤੇ ਜਾ ਚੁੱਕੇ ਹੋ ਜਿਹੜੇ ਗੁਰਧਾਮਾਂ ਦੇ ਦਰਸ਼ਨ ਸੰਗਤਾਂ ਨੂੰ ਕਰਾ ਚੁੱਕੇ ਹੋ?
ਮੇਰੇ ਖਿਆਲ ਅਗਰ ਮੈਂ ਦੇਖਾਂ ਤਾਂ ਤਕਰੀਬਨ ਸਾਢੇ ਛੇ ਸੌ ਸਥਾਨ ਗੁਰੂ ਘਰਾਂ 'ਚ ਐਸੇ ਨੇ, ਸਾਢੇ ਛੇ ਸੌ ਤੋਂ ਲੈ ਕੇ ਸੱਤ ਸੌ ਗੁਰੂ ਧਾਮ ਨੇ ਜਿਨ੍ਹਾਂ ਦੇ ਮੈਂ ਦਰਸ਼ਨ ਕਰ ਚੁੱਕਿਆ ਅਤੇ ਲੋਕਾਂ ਨੂੰ ਕਰਾ ਚੁੱਕਿਆ।
ਕਦੀ ਕੋਈ ਇਹੋ ਜਿਹਾ ਖਿਆਲ ਆਇਆ ਵੀ ਇੰਨੇ ਗੁਰਧਾਮ ਸੰਗਤਾਂ ਨੂੰ ਦਰਸ਼ਨ ਕਰਾ ਦਿੱਤੇ ਨੇ, ਜਦੋਂ ਪਹਿਲੇ ਦਿਨ ਪਹਿਲਾਂ ਗੁਰੂ ਘਰ ਦੇ ਦਰਸ਼ਨ ਕਰਾਏ ਸੀ ਤੇ ਜਿਹੜੇ ਅੱਜ ਦੇ ਆ, ਉਹ ਕੀ ਲੱਗਦਾ ਵੀ ਇਹ ਉਹੀ Amarjeet Singh Chawla ਜਿਹੜਾ ਪਹਿਲਾਂ ਗੁਰੂ ਘਰ ਮੱਥਾ ਟੇਕ ਕੇ ਕਿਹਾ ਸੀ ਬਸ ਹੁਣ ਯਾਤਰਾ ਹੋ ਗਈ?
<laughs> ਨਹੀਂ, ਬੜਾ ਫਰਕ ਪੈਂਦਾ ਹੈਗਾ। ਤੁਸੀਂ ਆਪਣੇ ਆਪ ਵਿੱਚ ਬਦਲਾਅ ਮਹਿਸੂਸ ਕਰਦੇ ਹੈਗੇ ਹੋ। ਮੈਂ ਕਾਫੀ ਬਦਲਾਅ ਮਹਿਸੂਸ ਕਰ ਰਿਹਾ, ਕਾਫੀ ਚੀਜ਼ਾਂ ਮੈਂ ਸਿੱਖੀਆਂ ਨੇ। ਥੋੜ੍ਹਾ ਮੇਰੇ ਵਿੱਚ ਹਲੇ ਵੀ ਬੁਰਾਈਆਂ ਹੈਗੀਆਂ, ਇਨਸਾਨ ਬੁਰਾਈਆਂ ਦਾ ਪੁਤਲਾ ਹੈਗਾ, ਜਿਹੜਾ ਮੈਂ ਕਨਫੈਸ ਵੀ ਕਰਨਾ ਪਬਲਿਕਲੀ, ਮੈਨੂੰ ਕੋਈ ਉਹਦੇ 'ਚ ਬੁਰਾ ਨਹੀਂ ਸਮਝਦਾ ਕਿ ਮੇਰੇ ਵਿੱਚ ਹਲੇ ਵੀ ਥੋੜ੍ਹਾ ਜਿਹੜਾ ਕ੍ਰੋਧ ਹੈ ਉਹ ਘੱਟ ਹੋਣਾ ਚਾਹੀਦਾ ਹੈ। ਕਦੀ ਕਦੀ ਮੈਨੂੰ ਕੁਝ ਗੱਲਾਂ ਦੇ ਉੱਤੇ ਕ੍ਰੋਧ ਆ ਜਾਂਦਾ ਹੈ, ਖਾਸ ਤੌਰ 'ਤੇ ਜਿਹੜੀਆਂ ਚੀਜ਼ਾਂ ਜਿਸ ਤਰੀਕੇ ਨਾਲ ਹੋਣੀਆਂ ਚਾਹੀਦੀਆਂ ਅਤੇ ਨਹੀਂ ਹੁੰਦੀਆਂ, ਅਤੇ ਉਹ ਨਹੀਂ ਹੁੰਦੀਆਂ ਤਾਂ ਫਿਰ ਮੈਨੂੰ ਕ੍ਰੋਧ ਜਿਹੜਾ ਛੇਤੀ ਚੜ੍ਹ ਜਾਂਦਾ ਹੈ।
ਕਿਉਂਕਿ ਭਾਈ ਸਾਹਿਬ, ਇਹ ਸਵਾਲ ਤੁਹਾਨੂੰ ਮੈਂ ਤਾਂ ਕੀਤਾ ਕਿਉਂਕਿ ਜਿਹੜਾ ਕਾਰਜ, ਮੈਂ ਇਹ ਸ਼ਬਦ ਵਰਤਾਂਗਾ ਲੰਬਾ ਕਾਰਜ, ਹਾਲਾਂਕਿ ਸ਼ਬਦ ਲੰਬਾ ਵੀ ਬਹੁਤ ਛੋਟਾ ਹੈ, ਇੰਨਾ ਵੱਡਮੁੱਲਾ ਕਾਰਜ ਜਿਹੜਾ ਤੁਸੀਂ ਇਕੱਲੇ ਕਰ ਰਹੇ ਹੋ, ਇਹ ਕਾਰਜ ਕਿਸੇ ਜਥੇਬੰਦੀ ਦਾ, ਕਿਸੇ ਸੰਸਥਾ ਵੱਲੋਂ ਕਾਰਜ ਕਰਨਾ ਚਾਹੀਦਾ ਸੀ, ਪਰੰਤੂ ਇਹ ਸੇਵਾ ਸ਼ਾਇਦ ਗੁਰੂ ਸਾਹਿਬ ਨੇ ਤੁਹਾਡੇ ਤੋਂ ਲੈਣੀ ਸੀਗੀ।
ਜੀ ਜੀ ਜੀ। ਦੇਖੋ, ਅਗਰ ਆਈਡੀਅਲੀ ਅਸੀਂ ਦੇਖੀਏ ਤਾਂ ਜਿਹੜੇ ਸਾਡੇ ਧਰਮ ਦੇ ਜਿਹੜੇ ਆਗੂ ਨੇ, ਜਿਹੜੇ ਉਹਨਾਂ ਦਾ ਕਾਰਜ, ਧਰਮ ਪ੍ਰਚਾਰ ਕਮੇਟੀਆਂ ਦਾ ਕਾਰਜ ਹੈਗਾ ਜ਼ਰੂਰ, ਕੋਈ ਦੋ ਰਾਏ ਨਹੀਂ ਹੈਗੀਆਂ।
ਬਿਲਕੁਲ।
ਮੇਰਾ ਮੰਨਣਾ ਹੈਗਾ ਕਿ ਜੇ ਗੁਰੂ ਸਾਹਿਬ ਨੇ ਮੇਰੇ ਜ਼ਿੰਮੇ ਹੀ ਸੇਵਾ ਲਾਈ ਹੈ ਅਤੇ ਮੇਰੇ ਜ਼ਰੀਏ ਹੀ ਇਹ ਕੰਮ ਅਗਰ ਹੋਣਾ ਸੀਗਾ ਤਾਂ ਇਸ ਤਰ੍ਹਾਂ ਹੀ ਸਹੀ।
ਅਤੇ ਮੈਂ ਆਪਣੇ ਆਪ ਨੂੰ ਬੜਾ ਬਹੁਤ ਬਲੈਸ ਸਮਝਦਾ ਹੈਗਾ ਕਿ ਗੁਰੂ ਸਾਹਿਬ ਨੇ ਸੇਵਾ ਲਾਈ ਮੇਰੇ ਜ਼ਿੰਮੇ।
ਕਿਉਂਕਿ ਅਸੀਂ ਵੇਖਦੇ ਹਾਂ ਤੁਸੀਂ ਅਸੀਂ ਵੇਖਦੇ ਹਾਂ ਤੁਸੀਂ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਕਿੰਨੇ ਕਿੰਨੇ ਮਹੀਨੇ ਘਰ ਤੋਂ ਬਾਹਰ ਰਹਿੰਦੇ ਹੋ।
ਹਾਂਜੀ,
ਪਰਿਵਾਰ ਵੀ ਹੈ, ਸਮਾਜ ਵੀ ਹੈ, ਫਿਰ ਆਪਸੀ ਭਾਈਚਾਰਕ ਸਾਂਝ ਕਿਵੇਂ ਬਣਦੀ ਹੈ ਜਾਂ ਫਿਰ ਸਮਰਪਿਤ ਆ ਗੁਰੂ ਘਰਾਂ ਨੂੰ?
ਨਹੀਂ ਦੇਖੋ, ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਮੈਂ ਇੱਕ ਵਾਰੀ ਯਾਤਰਾ 'ਤੇ ਨਿਕਲ ਗਿਆ ਅਤੇ ਫਿਰ ਮੈਂ ਵਿੱਚ ਵਾਪਸ ਵੀ ਨਹੀਂ ਆਉਣਾ। ਹੁਣ ਮੇਰੇ ਬਜ਼ੁਰਗ ਮਾਤਾ ਪਿਤਾ ਨੇ, ਜਦ ਕਦੀ ਉਹਨਾਂ ਨੂੰ ਲੱਗਦਾ ਕਿ ਉਦਾਸ ਹੋ ਜਾਂਦੇ ਨੇ ਅਤੇ ਫਿਰ ਉਹ ਮੈਨੂੰ ਕਹਿ ਦਿੰਦੇ ਨੇ ਤੂੰ ਆ ਜਾ, ਫਿਰ ਮੈਂ ਫਲਾਈਟ ਫੜ ਕੇ ਜਿੱਥੇ ਵੀ ਹੋਣਾ ਆ ਜਾਂਦਾ ਹੈਗਾ, ਇੱਕ ਦੋ ਦਿਨਾਂ ਵਾਸਤੇ, ਚਾਰ ਦਿਨਾਂ ਵਾਸਤੇ, ਫਿਰ ਮੈਂ ਘਰ ਆ ਜਾਂਦਾ ਹੈਗਾ। ਈਵਨ ਜਿਸ ਵਕਤ ਮੈਂ ਦਿੱਲੀ ਤੋਂ ਲੰਡਨ ਵੀ ਗਿਆ ਸੀਗਾ, ਉਸ ਦੌਰਾਨ ਵੀ ਜਿੱਥੇ ਮੈਨੂੰ ਲੱਗਦਾ ਹੈ ਕਈ ਐਸੀ ਘਟਨਾਵਾਂ ਹੋਈਆਂ, ਮੇਰੇ ਮਿਸਿਸ ਥੋੜ੍ਹਾ ਸ਼ੂਗਰ ਦੀ ਪ੍ਰੋਬਲਮ ਹੈ, ਥੋੜ੍ਹੇ ਲੋ ਫੀਲ ਕਰ ਰਹੇ ਸੀ ਇੱਕ ਦਿਨ, ਮੇਰੀ ਬੇਟੀ ਨੇ ਮੈਨੂੰ ਕਿਹਾ ਕਿ ਵੀ ਮੰਮੀ ਜਿਹੜੀ ਠੀਕ ਨਹੀਂ ਹੈਗੀ, ਅਤੇ ਬਸ ਮੇਰਾ ਮਨ ਹੋਇਆ ਮੈਂ ਗੱਡੀ ਪਾਰਕ ਕੀਤੀ, ਮੈਂ ਉੱਥੇ ਏਅਰਪੋਰਟ ਗਿਆ, ਮੁੰਡਿਆਂ ਨੂੰ ਮੈਂ ਫੋਨ ਕਿਹਾ ਕਿ ਵੀ ਤੁਸੀਂ ਇੱਥੇ ਹੋਟਲ ਚੈੱਕ ਇਨ ਕਰ ਲਓ, ਇਟਲੀ ਸੀਗਾ ਮੈਂ, ਅਤੇ ਮੈਂ ਆਪਣੇ ਦੋਸਤ ਨੂੰ ਕਿਹਾ ਵੀ ਤੂੰ ਇਹਨਾਂ ਨੂੰ ਆਪਣੇ ਘਰ ਲੈ ਜਾਈਂ, ਮੈਂ ਫਲਾਈਟ ਫੜ ਕੇ ਦਿੱਲੀ ਆ ਗਿਆ। ਸੋ ਐਸੀ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ ਕਿ ਤੁਸੀਂ ਵਿੱਚ ਆ ਨਹੀਂ ਸਕਦੇ।
ਕੋਈ
ਇਹ ਤਾਂ ਮਨ ਦੀ ਗੱਲ ਹੈਗੀ ਕਿ ਜਿੱਥੇ ਮਨ ਆਇਆ ਫੱਕੜਾਂ ਦੀ ਤਰ੍ਹਾਂ ਜਿੱਥੇ ਨਿਕਲ ਗਏ, ਜਿੱਥੇ ਰੁਕ ਗਏ, ਜਿੱਥੇ ਆ ਗਏ।
ਕਿਆ ਬਾਤ ਹੈ। ਕੋਈ ਇਹੋ ਜਿਹੀ ਘਟਨਾ ਜਿਹੜੀ ਤੁਹਾਨੂੰ ਅੱਜ ਤੱਕ ਯਾਦ ਹੈ, ਜਦੋਂ ਸਫ਼ਰ ਦੇ ਦੌਰਾਨ ਗੁਰੂ ਘਰ ਦੇ ਦਰਸ਼ਨ ਸੰਗਤਾਂ ਨੂੰ ਕਰਾ ਰਹੇ ਸੀਗੇ, ਵੀ ਇਹ ਘਟਨਾ ਕਿਸੇ ਹੋਰ ਨਾਲ ਨਾ ਵਾਪਰੇ, ਕਿ ਜਿਹੜੀ ਇੱਕ ਜ਼ਿੰਦਗੀ ਦਾ ਹਿੱਸਾ ਬਣ ਚੁੱਕੀ?
ਹਾਂਜੀ, ਬੜੇ ਸਾਰੇ ਐਸੇ ਸਥਾਨ ਨੇ, ਮੈਨੂੰ ਨਹੀਂ ਪਤਾ ਕਿ ਸ਼ਾਇਦ ਆਮ ਲੋਕ ਉਹਨੂੰ ਸ਼ਾਇਦ ਐਕਸਪੀਰੀਅੰਸ ਕਰ ਸਕਣਗੇ ਕਿ ਨਹੀਂ ਕਰ ਸਕਣਗੇ। ਮੈਂ ਕਈ ਐਸੇ ਸਥਾਨਾਂ 'ਤੇ ਗਿਆ ਹੈਗਾ, ਮੈਂ ਨਾਂ ਨਹੀਂ ਲੈਣਾ ਚਾਹਾਂਗਾ, ਜਿੱਥੇ ਜਾ ਕੇ ਮੈਨੂੰ ਇੱਕ ਬੜੀ ਸਟਰੋਂਗ ਐਨਰਜੀ ਫੀਲ ਹੋਈ ਹੈਗੀ। ਮਤਲਬ ਜਿਸ ਵਕਤ ਤੁਸੀਂ ਕਿਸੇ ਵੀ ਕਿਸੇ ਬੰਦੇ ਨੂੰ ਮਿਲਦੇ ਹੋ ਜਾਂ ਕਿਸੇ ਸਥਾਨ 'ਤੇ ਜਾਂਦੇ ਹੋ, ਇੱਕ ਤੁਹਾਨੂੰ ਨਾ ਵਾਈਬਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਗੁੱਡ ਵਾਈਬਸ ਔਰ ਬੈਡ ਵਾਈਬਸ, ਇੱਕ ਅੱਛਾ ਅੱਛਾ ਅਹਿਸਾਸ ਜਾਂ ਬੁਰਾ ਅਹਿਸਾਸ।
ਜੀ।
ਅਤੇ ਕਈ Gurdwara ਸਾਹਿਬ ਜਿਹੜੇ ਜਿਹਨੇ ਮੈਂ ਦਰਸ਼ਨ ਕੀਤੇ ਨੇ, ਉਹਨਾਂ ਦੇ ਅੰਦਰ ਇੰਨੀ ਸਟਰੋਂਗ ਵਾਈਬ ਸੀਗੀਆਂ, ਇੰਨੀ ਕਸ਼ਿਸ਼ ਸੀਗੀ, ਇੰਨਾ ਜ਼ਿਆਦਾ ਜੁੜਾਵ ਸੀਗਾ ਕਿ ਉਹਦੇ ਬਾਰੇ 'ਚ ਮੈਂ ਉਹਨਾਂ ਨੂੰ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦਾ ਕਿ ਤੁਸੀਂ ਬਿਲਕੁਲ ਖਿੱਚ ਕੇ ਉਸ ਜਗ੍ਹਾ ਨਾਲ, ਜਿੱਦਾਂ ਕੋਈ ਚੁੰਬਕ ਤੁਹਾਨੂੰ ਜੋੜ ਲੈਂਦਾ, ਇਸ ਤਰ੍ਹਾਂ ਇਸ ਤਰ੍ਹਾਂ ਦੇ ਕਾਫੀ ਸਾਰੇ ਸਥਾਨ ਸੀਗੇ ਜਿਹੜੇ ਮੈਂ ਐਕਸਪੀਰੀਅੰਸ ਕੀਤੇ ਨੇ। ਅਤੇ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਮੇਰੀ ਬਹੁਤ ਚੰਗੀ ਕਿਸਮਤ ਹੈਗੀ ਕਿ ਮੈਂ ਇੰਨੇ ਇੰਨੇ ਸਥਾਨਾਂ ਦੇ ਦਰਸ਼ਨ ਕਰਨ ਤੋਂ ਬਾਅਦ ਇੱਕ ਉਹ ਅਹਿਸਾਸ ਜ਼ਿੰਦਗੀ ਦੇ ਵਿੱਚ ਆਪਣੇ ਮਨ ਦੇ ਵਿੱਚ ਲੈ ਕੇ ਜਾਵਾਂਗਾ ਜਦ ਅੱਖਾਂ ਬੰਦ ਹੋਣਗੀਆਂ। ਬੜਾ ਮੁਸ਼ਕਿਲ ਸੀਗਾ।
ਉਸ ਸਮੇਂ ਨੂੰ ਸਾਂਭਣਾ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅਕਸਰ ਅਸੀਂ ਗੁਰਧਾਮਾਂ ਦੇ ਦਰਸ਼ਨ ਕਰਦੇ ਹਾਂ, ਦਰਸ਼ਨ ਕਰਕੇ ਇੱਕ ਦਿਨ ਦੋ ਦਿਨ ਰੁਕਾਂਗੇ, ਪਰਤ ਕੇ ਆਪਣੇ ਘਰ ਵਾਪਸ ਆਵਾਂਗੇ, ਪਰਤ ਕੇ ਆਪਣੇ ਵਪਾਰ ਵਿੱਚ ਵਾਪਸ ਆਵਾਂਗੇ। ਪਰੰਤੂ ਮੁਬਾਰਕਬਾਦ ਸਾਡੇ ਅਤੀ ਸਤਿਕਾਰਯੋਗ ਭਾਈ Amarjeet Singh Chawla ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਉਹ ਸਮਾਂ ਜਿਹੜਾ ਪਰਿਵਾਰ 'ਚ ਰਹਿਣਾ ਸੀ, ਬੱਚਿਆਂ ਨੂੰ ਅਸੀਸਾਂ ਨਾਲ ਨਵਾਜਣਾ ਸੀ, ਉਹ ਸਮਾਂ ਗੁਰੂ ਘਰ ਨੂੰ ਸਮਰਪਿਤ ਕੀਤਾ, ਸਿੱਖ ਪੰਥ ਨੂੰ ਸਮਰਪਿਤ ਕੀਤਾ, ਸਮੁੱਚੇ ਸਮਾਜ ਨੂੰ ਸਮਰਪਿਤ ਕੀਤਾ। ਕਿਉਂਕਿ ਅਕਸਰ ਅਸੀਂ ਵੇਖਦੇ ਹਾਂ ਜਦੋਂ ਟਰਬਨ ਟਰੈਵਲ ਪ੍ਰੋਗਰਾਮ ਆਉਂਦਾ ਹੈ, ਅਸੀਂ ਉਹਨਾਂ ਗੁਰਧਾਮਾਂ ਦੇ ਦਰਸ਼ਨ ਕਰਦੇ ਹਾਂ, ਉਹਨਾਂ ਗੁਰਧਾਮਾਂ ਦੇ ਦੀਦਾਰ ਕਰਦੇ ਹਾਂ ਜਿਨ੍ਹਾਂ ਦਾ ਅਸੀਂ ਕਦੀ ਇਹ ਨਾਮ ਵੀ ਨਹੀਂ ਸੁਣਿਆ ਹੁੰਦਾ।
ਤੇ ਸਾਨੂੰ ਇੱਕ ਨਹੀਂ ਅਨੇਕਾਂ ਸੰਗਤਾਂ ਦੇ ਫੋਨ ਮੇਲਸ ਆਉਂਦੇ ਨੇ ਵੀ ਤੁਹਾਡੇ ਚੈਨਲ ਤੇ ਜਿਹੜਾ ਪ੍ਰੋਗਰਾਮ ਚੱਲ ਰਿਹਾ PTC Simran ਤੇ ਟਰਬਨ ਟਰੈਵਲ, ਇਹ ਗੁਰਧਾਮ ਸੱਚਮੁੱਚ ਅਸੀਂ ਪਹਿਲੇ ਕਦੇ ਨਹੀਂ ਸੀ ਦੇਖਿਆ। ਸਾਡੀ ਸੱਠ ਸਾਲ ਦੀ, ਸੱਤਰ ਸਾਲ ਦੀ ਉਮਰ ਹੋ ਚੁੱਕੀ ਤੇ ਸਾਡੇ ਵੱਲੋਂ ਭਾਈ ਸਾਹਿਬ ਨੂੰ ਮੁਬਾਰਕਬਾਦ ਕਹਿਣਾ। ਭਾਈ ਸਾਹਿਬ, ਇੱਕ ਹੋਰ ਜ਼ਿਹਨ 'ਚ ਇੱਕ ਖਿਆਲ ਆਇਆ, ਜਦੋਂ ਤੁਸੀਂ ਗੁਰਧਾਮਾਂ ਦੇ ਦਰਸ਼ਨ ਕਰਾਉਂਦੇ ਹੋ ਸੰਗਤਾਂ ਨੂੰ, ਸੰਗਤਾਂ ਨੂੰ ਗੁਰਧਾਮ ਦੇਖੇ ਵੀ ਨਹੀਂ ਹੁੰਦੇ, ਜਿਨ੍ਹਾਂ ਥਾਵਾਂ ਤੇ ਕੋਈ ਜਾਣ ਦਾ ਸਾਧਨ ਵੀ ਨਹੀਂ, ਉਹਨਾਂ ਸਥਾਨਾਂ ਤੇ ਤੁਸੀਂ ਕਿਵੇਂ ਪਹੁੰਚਦੇ ਹੋ?
ਦੇਖੋ, ਇਤਿਹਾਸ ਜਿਹੜਾ ਹੈਗਾ ਉਹ ਕਿਤਾਬਾਂ ਵਿੱਚ ਤਾਂ ਲਿਖਿਆ ਹੈਗਾ, ਜਿਸ ਤਰ੍ਹਾਂ ਭਾਈ ਕਾਹਨ ਸਿੰਘ ਜੀ ਨਾਭਾ, ਉਹਨਾਂ ਦਾ ਜਿਹੜਾ ਮਹਾ ਮਹਾਨ ਕੋਸ਼ ਹੈਗਾ, ਭਾਈ ਵੀਰ ਸਿੰਘ ਜੀ ਨੇ ਉਹਨਾਂ ਦੇ ਦੁਆਰਾ ਲਿਖੀਆਂ ਹੋਈਆਂ ਕਿਤਾਬਾਂ, ਜਿਹੜਾ ਪੰਜਾਬੀ ਯੂਨੀਵਰਸਿਟੀ ਹੈਗੀ ਪਟਿਆਲਾ ਦੀ, ਉਹਦੇ ਵਿੱਚ ਕਾਫੀ ਸਾਰਾ ਇਤਿਹਾਸ ਹੈਗਾ।
ਮਹਾਨ ਕੋਸ਼ ਹੈ,
ਸੋ ਸਾਡੀ ਟੀਮ ਜਿਹੜੀ ਹੈਗੀ ਉਹ ਪਹਿਲੇ ਅਸੀਂ ਜਰਨੀ ਸ਼ੁਰੂ ਕਰਨ ਤੋਂ ਪਹਿਲੇ ਉਹ ਸਾਰੀ ਬੈਠ ਕੇ ਜਿਹੜੇ ਹਾਂ ਪੇਪਰ, ਜਿਹੜੇ ਬੰਦੇ ਪੰਜਾਬੀ ਪੜ੍ਹ ਸਕਦੇ ਨੇ ਉਹਨਾਂ ਵਾਸਤੇ ਪੰਜਾਬੀ ਦੀ ਕਿਤਾਬਾਂ ਅਸੀਂ ਲੈਂਦੇ ਹਾਂ, ਜਿਹੜੇ ਹਿੰਦੀ ਅਤੇ ਅੰਗਰੇਜ਼ੀ ਜਾਣਦੇ ਨੇ ਉਹਨਾਂ ਵਾਸਤੇ ਹਿੰਦੀ ਅਤੇ ਅੰਗਰੇਜ਼ੀ ਦੀ ਕਿਤਾਬਾਂ ਲੈ ਕੇ ਫਿਰ ਉਹ ਸਾਰਾ ਉਹਦੇ 'ਤੇ ਰਿਸਰਚ ਹੁੰਦਾ ਹੈਗਾ ਅਤੇ ਇੱਕ ਰੂਟ ਪਲਾਨ ਹੁੰਦਾ ਹੈਗਾ।
ਯਾਨੀ ਕਿ ਪਹਿਲੇ ਪੇਪਰ ਵਰਕ ਕੀਤਾ ਜਾਂਦਾ ਹੈ
ਅਤੇ ਰੂਟ ਪਲਾਨ ਕਰਨ ਤੋਂ ਬਾਅਦ ਫਿਰ ਉਹ ਇਕੱਲੇ ਇਕੱਲੇ ਗੁਰਦੁਆਰੇ ਦਾ ਅਸੀਂ ਦੇਖਦੇ ਹਾਂ ਕਿ ਕਿਹੜੇ ਕਿਹੜੇ ਸਥਾਨਾਂ 'ਤੇ Gurdwara ਸਾਹਿਬ ਨੇ। ਕੁਛ ਐਸੇ Gurdwara ਸਾਹਿਬ ਵੀ ਹੁੰਦੇ ਨੇ ਜਿਹੜੇ ਕਿ ਉਸ ਪਰਟੀਕੂਲਰ ਜਗ੍ਹਾ ਦੇ ਉੱਤੇ ਜਾ ਕੇ ਪਤਾ ਲੱਗਦਾ ਹੈਗਾ। ਜਿਸ ਤਰ੍ਹਾਂ ਹੁਣ ਮੈਨੂੰ ਯਾਦ ਹੈਗਾ, ਅਸੀਂ ਤਵਾਂਗ ਗਏ ਸੀਗੇ, ਤਵਾਂਗ ਗੁਰੂ ਨਾਨਕ ਦੇਵ ਜੀ ਦੀ ਯਾਤਰਾ ਕਰ ਰਹੇ ਸੀਗੇ।
ਜੀ,
ਤਵਾਂਗ ਅਰੁਣਾਚਲ ਪ੍ਰਦੇਸ਼ 'ਚ ਜਾਂਦਾ ਹੈਗਾ। ਹੁਣ ਗੁਰੂ ਸਾਹਿਬ ਦਾ ਜ਼ਿਕਰ ਹੈਗਾ ਕਿ ਅਰੁਣਾਚਲ ਪ੍ਰਦੇਸ਼ ਵਿੱਚ ਉਹ ਗਏ ਸੀਗੇ। ਹੁਣ ਮੈਂ Gurdwara ਕਿੱਥੇ ਹੈਗਾ, ਅਤੇ ਬੜਾ ਔਖਾ ਕੰਮ ਸੀਗਾ।
ਪਰ ਇਹ ਨਹੀਂ ਪਤਾ Gurdwara ਕਿਹੜਾ ਸੀ,
ਫਿਰ ਮੈਨੂੰ ਤਵਾਂਗ ਦੀ ਮੈਂ ਵੀਡੀਓਜ਼, ਜਨਰਲ ਵੀਡੀਓਜ਼ ਜਿਹੜੀਆਂ ਸੀਗੀਆਂ ਉਹ ਵੇਖਣੀਆਂ ਸ਼ੁਰੂ ਕੀਤੀਆਂ ਅਤੇ ਇੱਕ ਬੰਦੇ ਦਾ ਉੱਥੇ ਇੱਕ ਵੀਡੀਓ ਸੀਗਾ ਜਿਹਨੇ ਮੈਨੂੰ ਦੱਸਿਆ ਕਿ ਵੀ ਮੈਂ ਤਵਾਂਗ ਗਿਆ ਸੀਗਾ ਅਤੇ ਮੈਂ ਉੱਥੇ ਇੱਕ Gurdwara ਸਾਹਿਬ ਦੇਖਿਆ ਸੀ। ਫਿਰ ਅਸੀਂ ਆਪਣੇ ਰਿਸੋਰਸਿਸ ਜਿਹੜੇ ਸੀਗੇ ਪੁਲਿਸ ਡਿਪਾਰਟਮੈਂਟ ਵਿੱਚ ਖਾਸ ਤੌਰ 'ਤੇ ਉਹਨਾਂ ਨੂੰ ਕਹਿ ਕੇ ਅਤੇ ਪਤਾ ਕਰਵਾਇਆ ਅਤੇ ਉਹਨਾਂ ਨੇ ਦੱਸਿਆ ਕਿ ਹਾਂ ਉੱਥੇ Gurdwara ਹੈਗਾ। ਫਿਰ ਗੁਰਦੁਆਰੇ ਦੀ ਹਿਸਟਰੀ ਸੀ ਕੱਢੀ ਅਤੇ ਉਹ Gurdwara ਆਰਮੀ ਦੇ ਕੰਟਰੋਲ ਵਿੱਚ ਹੈਗਾ।
ਕੰਟਰੋਲ ਸੀਗਾ,
ਅਤੇ ਅਸੀਂ ਜੇ ਤੁਸੀਂ ਨਕਸ਼ਾ ਅਗਰ ਦੇਖੋ ਤਾਂ ਅਸੀਂ ਸੀਗੇ ਉਸ ਵਕਤ ਭੂਟਾਨ ਵਿੱਚ, ਅਤੇ ਭੂਟਾਨ ਤੋਂ ਤਵਾਂਗ ਜਿਹੜਾ ਹੈਗਾ ਉਹਦਾ ਜਿਹੜਾ ਡਿਸਟੈਂਸ ਮੈਂ ਅਗਰ ਦੇਖਾਂ ਤਾਂ ਸ਼ਾਇਦ ਸੌ ਕਿਲੋਮੀਟਰ ਵੀ ਦੂਰ ਨਹੀਂ ਸੀਗਾ। ਲੇਕਿਨ ਉੱਥੇ ਕੋਈ ਸੜਕ ਨਹੀਂ ਹੈ ਕਿ ਭੂਟਾਨ ਤੋਂ ਤੁਸੀਂ ਅਗਰ ਜਾਣਾ ਚਾਹੋ ਅਰੁਣਾਚਲ ਪ੍ਰਦੇਸ਼, ਕੋਈ ਸੜਕ ਨਹੀਂ ਹੈਗਾ। ਅਤੇ ਫ
ਯਾਨੀ ਕਿ ਐਟਲਸ ਦੇ ਵਿੱਚ ਕੋਈ ਸ਼ੋਅ ਨਹੀਂ ਕਰ ਰਹੀ ਸੜਕ।
ਨਹੀਂ, ਉਹ ਬਸ ਖਾਲੀ ਡਿਸਟੈਂਸ ਦੱਸ ਰਿਹਾ ਸੀ, ਕੋਈ ਸੜਕ ਨਹੀਂ, ਕੋਈ ਬਾਰਡਰ ਨਹੀਂ ਹੈਗਾ ਉੱਥੇ। ਤਾਂ ਸਾਰਾ ਘੁੰਮ ਕੇ ਵਾਪਸ ਅਸਾਮ ਤੋਂ ਹੋ ਕੇ ਫਿਰ ਸਾਨੂੰ ਉੱਥੇ ਤਵਾਂਗ ਜਾਣਾ ਪਿਆ ਅਤੇ ਮੇਰੇ ਖਿਆਲ ਮੋਰ ਦੈਨ ਥਾਊਸੈਂਡ ਕਿਲੋਮੀਟਰ ਅਸੀਂ ਉਸ ਦਾ ਵਾਸਤੇ ਟਰੈਵਲ ਕੀਤਾ, ਉਸ ਨੂੰ ਖਾਲੀ ਗੁਰਦੁਆਰੇ ਨੂੰ ਕਵਰ ਕਰਨ ਵਾਸਤੇ। ਸੋ ਹੁਣ ਉਹ ਆਰਮੀ ਦੇ ਕੰਟਰੋਲ ਦੇ ਵਿੱਚ ਹੈਗਾ Gurdwara ਅਤੇ ਇੱਕ ਬਹੁਤ ਉੱਚੀ ਜਗ੍ਹਾ ਜਗ੍ਹਾ ਦੇ ਉੱਤੇ ਕੰਦਰਾ 'ਚ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਦੇ ਬਥੇਰੇ ਸਥਾਨ ਨੇ ਜਿਹੜੇ ਸਥਾਨ ਕਈ ਜਿਹੜੇ ਨੇ ਕਿ ਲੋਕਾਂ ਦੇ ਨੌਲੇਜ ਵਿੱਚ ਨਹੀਂ ਹੈਗੇ, ਖਾਸ ਤੌਰ 'ਤੇ ਨਾਰਥ ਈਸਟ ਵਿੱਚ ਕਾਫੀ ਸਾਰੇ ਸਥਾਨ ਨੇ।
ਹਜੇ ਤੱਕ ਉਹਨਾਂ ਗੁਰਦੁਆਰੇ ਦਾ ਨਾਮ ਵੀ ਨਹੀਂ ਸੁਣੇ ਗਏ
ਹਾਂ, ਕਈ ਲੋਕਾਂ ਨੇ ਨਾਮ ਵੀ ਨਹੀਂ ਸੁਣੇ ਹੈਗੇ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਬਾਕੀ ਜਿਹੜਾ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਪਿੰਡਾਂ ਪਿੰਡਾਂ ਦੇ ਅੰਦਰ ਜਿੰਨਾ ਗੁਰੂ ਸਾਹਿਬ ਦਾ ਇਤਿਹਾਸ ਹੈ, ਕਿਉਂਕਿ ਸਾਰੇ ਗੁਰੂ ਸਾਹਿਬ ਜ਼ਿਆਦਾਤਰ ਅਸੀਂ ਪੰਜਾਬ ਦੇ ਏਰੀਏ 'ਚ ਹੀ ਸਾਡੇ ਰਹੇ ਅਤੇ ਇੱਥੇ ਵੀ ਬਹੁਤ ਇਤਿਹਾਸ ਹੈ।
ਪੰਜਾਬ ਵਿੱਚ। ਬਿਲਕੁਲ
ਹੁਣ ਪਾਕਿਸਤਾਨ ਦੀ ਇਕੱਲੀ ਗੱਲ ਕਰ ਲਈਏ, ਪਾਕਿਸਤਾਨ ਦੇ ਅੰਦਰ ਮੈਂ ਕੱਲ੍ਹ ਸੁਣ ਰਿਹਾ ਸੀ ਕਿਸੇ ਚੈਨਲ ਦੇ ਉੱਤੇ ਕਿ ਇੱਕ ਸੌ ਪਚੱਤਰ Gurdwara ਸਾਹਿਬ ਹੈਗੇ ਪਾਕਿਸਤਾਨ ਦੇ ਅੰਦਰ, ਜਿਹਦੇ 'ਚ ਇੱਕ ਸੌ ਪਚਵੰਜਾ ਤੋਂ ਵੱਧ ਗੁਰਦੁਆਰੇ ਜਿਹੜੇ ਨੇ ਉਹ ਇਤਿਹਾਸਿਕ ਗੁਰਦੁਆਰੇ ਨੇ, ਠੀਕ ਹੈ ਨਾ।
ਬਿਲਕੁਲ ਇਤਿਹਾਸਕ ਗੁਰਦੁਆਰੇ, ਬਿਲਕੁਲ
ਤਾਂ ਇਸ ਤਰ੍ਹਾਂ ਦੇ, ਕਿਉਂਕਿ ਗੁਰੂ ਸਾਹਿਬ ਜਿੱਥੇ ਵੀ ਗਏ ਨੇ ਕੋਈ ਨਾ ਕੋਈ ਘਟਨਾ ਵਾਪਰੀ ਹੈਗੀ ਅਤੇ ਉਸ ਘਟਨਾ ਦੇ ਬਾਅਦ ਉੱਥੇ Gurdwara ਸਾਹਿਬ ਬਾਅਦ ਵਿੱਚ ਬਣਾਏ ਗਏ, ਹਾਂ, ਯਾਦ ਵਿੱਚ ਬਣਾਏ ਹੋਏ ਨੇ।
ਗੁਰੂ ਸਾਹਿਬ ਦੀ ਯਾਦ ਦੇ ਵਿੱਚ।
ਸੋ ਇਸ ਕਰਕੇ ਬਹੁਤ ਸਾਰੇ ਸਥਾਨ ਨੇ ਜਿਹੜੇ ਮੈਨੂੰ ਆਪ ਵੀ ਨਹੀਂ ਪਤਾ ਸੀਗੇ, ਪਰ ਜਿਸ ਕੋਲ ਜਾ ਕੇ ਤੁਸੀਂ ਉੱਥੇ ਦਾ ਇਤਿਹਾਸ ਦੇਖਦੇ ਹੈਗੇ ਹੋ ਅਤੇ ਉੱਥੇ ਜਾ ਕੇ ਦਰਸ਼ਨ ਕਰਦੇ ਹੈਗੇ ਹੋ, ਅਤੇ ਫਿਰ ਤੁਹਾਨੂੰ ਲੱਗਦਾ ਹੈ ਕਿ ਯਾਰ ਮੇਰਾ ਗੁਰੂ ਇਸ ਥਾਂ 'ਤੇ ਵੀ ਆਇਆ ਹੋਣਾ, ਇੱਥੇ ਉਹਨਾਂ ਨੇ ਇਹ ਵੀ ਇਹ ਵੀ ਸਥਾਨ ਸੀਗਾ।
ਕਿਆ ਬਾਤ ਹੈ। ਭਾਈ ਸਾਹਿਬ, ਬ੍ਰੇਕ ਤੇ ਜਾਣ ਤੋਂ ਪਹਿਲਾਂ ਗੱਲ ਕੀਤੀ ਸੀ, ਜਿਵੇਂ ਤੁਸੀਂ ਯਾਤਰਾਵਾਂ ਦੀ ਆਰੰਭਤਾ ਕਰਦੇ ਹੋ, ਸਥਾਨਾਂ ਤੇ ਜਾਂਦੇ ਹੋ, ਅਕਸਰ ਕਿਹਾ ਜਾਂਦਾ ਹੈ ਇੱਕ ਵਿਅਕਤੀ ਇਹ ਕਾਰਜ ਨਹੀਂ ਕਰ ਸਕਦਾ, ਸੰਸਥਾ ਦਾ ਕਾਰਜ ਜਿਹੜਾ ਤੁਸੀਂ ਇਕੱਲੇ ਕਰ ਰਹੇ ਹੋ, ਕੌਣ ਕੌਣ ਹੈ ਪੂਰੀ ਟੀਮ ਦੇ ਵਿੱਚ ਤੁਹਾਡੇ ਨਾਲ?
ਮੇਰੀ ਟੀਮ ਅਗਰ ਤੁਸੀਂ ਦੇਖੋਗੇ ਤਾਂ ਬੜੀ ਹੈਰਾਨ ਹੋਵੋਗੇ। ਮੇਰਾ ਸ਼ੁਰੂ ਤੋਂ ਮੰਨਣਾ ਹੈਗਾ ਕਿ ਕੰਮ ਜਿਹੜਾ ਹੈ ਨਾ ਬੜਾ ਮਾਈਕਰੋ ਲੈਵਲ 'ਤੇ ਕਰਨਾ ਚਾਹੀਦਾ ਹੈਗਾ। ਮੇਰੇ ਖਿਲਾਰਾ ਪਾ ਕੇ ਬਹੁਤ ਸਾਰੇ ਬੰਦਿਆਂ ਲਿਜਾਣ ਦੇ ਮੈਂ ਹੱਕ 'ਚ ਨਹੀਂ ਹੁੰਦਾ। ਅਤੇ ਮੈਂ ਆਪ ਐਂਕਰ ਹੈਗਾ, ਮੈਂ ਆਪ ਡਾਇਰੈਕਟ ਕਰਨਾ ਹੈਗਾ, ਅਤੇ ਟੀਮ ਦੇ ਅੰਦਰ ਖਾਲੀ ਦੋ ਬੰਦੇ ਹੁੰਦੇ ਨੇ, ਇੱਕ ਮੇਨ ਕੈਮਰਾਮੈਨ ਅਤੇ ਇੱਕ ਦੂਜਾ ਅਸਿਸਟੈਂਟ ਕੈਮਰਾਮੈਨ। ਖਾਲੀ ਦੋ ਬੰਦੇ ਹੁੰਦੇ ਨੇ ਜਿਹੜੇ ਕਿ ਮੇਰੇ ਨਾਲ ਹੁੰਦੇ ਨੇ।
ਜੀ,
ਅਤੇ ਕਿਉਂਕਿ ਦੋ ਗੱਡੀਆਂ ਲੈ ਕੇ ਜਾਂਦੇ ਹਾਂ ਅਸੀਂ, ਇੱਕ ਤਾਂ ਮੈਂ ਮੈਂ ਆਪਣੀ ਗੱਡੀ ਆਪ ਚਲਾਉਂਦਾ ਹੈਗਾ ਅਤੇ ਮੇਰੇ ਮਿਸਿਸ ਮੇਰੇ ਨਾਲ ਹੁੰਦੇ ਨੇ, ਅਤੇ ਉਹਨਾਂ ਨੂੰ ਪਿਛਲੀ ਸੀਟ ਪੂਰੀ ਚਾਹੀਦੀ ਹੁੰਦੀ, ਉਹਨਾਂ ਦੇ ਪੈਰ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਸ਼ੂਗਰ ਕਰਕੇ, ਅਤੇ ਇਸ ਕਰਕੇ ਦੂਸਰੀ ਗੱਡੀ ਦੇ ਵਾਸਤੇ ਇੱਕ ਡਰਾਈਵਰ ਹੁੰਦਾ ਹੈਗਾ। ਸੋ ਟੀਮ ਦੀ ਗੱਲ ਕਰੀਏ, ਜਿਹੜੀ ਫਰੰਟ ਐਂਡ ਜਿਹੜੀ ਟੀਮ ਹੈ ਉਹਦੇ ਅੰਦਰ ਤਿੰਨ ਹੀ ਬੰਦੇ ਹੁੰਦੇ ਨੇ, ਇੱਕ ਦੂਜੀ ਗੱਡੀ ਦਾ ਡਰਾਈਵਰ ਅਤੇ ਦੋ ਕੈਮਰਾਮੈਨ। ਜਿਹੜੇ ਦੋਨੋਂ ਕੈਮਰਾਮੈਨ ਜਿਹੜੇ ਹੁੰਦੇ ਨੇ ਉਹ ਪੂਰੇ ਪਰ ਹੁੰਦੇ ਨੇ, ਪਰਪੱਕ ਹੁੰਦੇ ਨੇ ਕਿ ਉਹ ਡਰੋਨ ਵੀ ਚਲਾ ਲੈਣ, ਐਡਿਟ ਵੀ ਕਰ ਲੈਣ, ਉਹ ਕੈਮਰਾ ਵੀ ਹੈਂਡਲ ਕਰ ਲੈਣ, ਗਿੰਬਲ ਵੀ ਹੈਂਡਲ ਕਰ ਲੈਣ। ਸੋ ਮਲਟੀ ਟਾਸਕਿੰਗ ਬੰਦੇ ਹੁੰਦੇ ਨੇ ਜਿਹੜੇ ਮੈਂ ਚੂਜ਼ ਕਰਨਾ ਹੈਗਾ। ਅਤੇ ਟੀਮ ਜਿਹੜੀ ਹੈਗੀ ਇਹ ਟਾਈਮ ਟੂ ਟਾਈਮ ਬਦਲਦੀ ਰਹਿੰਦੀ ਹੈਗੀ। ਇਹ ਨਹੀਂ ਕਿ ਜਿਹੜਾ ਬੰਦਾ ਮੇਰੇ ਨਾਲ ਦਿੱਲੀ ਤੋਂ ਲੰਡਨ ਗਿਆ ਸੀਗਾ ਜਾਂ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੀ ਜਰਨੀ ਸੀਗੀ, ਉਹੀ ਟੀਮ ਚੱਲਦੀ ਆ ਰਹੀ ਹੋਵੇ। ਹਰ ਯਾਤਰਾ ਦੇ ਅੰਦਰ ਫਿਰ ਕੁਛ ਨਾ ਕੁਛ ਨਵੇਂ ਚਿਹਰੇ ਹੁੰਦੇ ਨੇ।
ਕਿਆ ਬਾਤ।
ਮੈਂ ਨਵੇਂ ਲੋਕਾਂ ਨੂੰ ਥੋੜ੍ਹਾ ਚਾਂਸ ਦੇਣੇ ਜ਼ਿਆਦਾ ਬਲੀਵ ਕਰਨਾ ਹੈਗਾ ਕਿ ਜਿਹੜੇ ਜਿਨ੍ਹਾਂ ਨੇ ਪਿਛਲਾ ਕੀਤਾ ਹੁਣ ਹੋਰ ਨਵੇਂ ਟੈਲੈਂਟ ਆਉਣ ਅਤੇ ਉਹ ਕਰ ਸਕਣ।
ਇੱਕ ਸੰਸਥਾ ਦਾ ਕਾਰਜ ਤੁਸੀਂ ਇਕੱਲੇ ਕਰ ਰਹੇ ਹੋ, ਜੇਕਰ ਬਜਟ ਦੀ ਗੱਲ ਕੀਤੀ ਜਾਵੇ, ਕਿਉਂਕਿ ਕੋਈ ਨਾ ਕੋਈ ਕਾਰਜ ਕਰਨ ਵਾਸਤੇ ਪਿੱਛੇ ਇੱਕ ਵੱਡੀ ਅਮਾਊਂਟ ਚਾਹੀਦੀ ਹੈ, ਅਸੀਂ ਕੋਈ ਵੀ ਅਮਾਊਂਟ ਤੋਂ ਬਿਨਾਂ ਇੰਨਾ ਵੱਡਾ ਕਾਰਜ ਨਹੀਂ ਕਰ ਸਕਦੇ।
ਜੀ।
ਇਹ ਸਾਰਾ ਬਜਟ ਸੰਗਤ ਦੇ ਸਿਰ ਤੇ ਜਾਂ ਫਿਰ ਆਪਣੀ ਜੇਬ ਦੇ ਵਿੱਚੋਂ ਹੀ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਚਾਵਲਾ ਜੀ ਖਰਚ ਕਰ ਰਹੇ ਨੇ?
ਮੈਨੂੰ ਮੈਨੂੰ ਲੋਕੀ ਪੁੱਛਦੇ ਨੇ ਵੀ ਤੁਹਾਨੂੰ ਕੋਈ ਸਪਾਂਸਰ ਕਰ ਰਿਹਾ, ਕੌਣ ਤੁਹਾਡਾ ਸਪਾਂਸਰ ਕੌਣ ਹੈਗਾ? ਅਤੇ ਮੈਂ ਕਹਿੰਦਾ ਕਿ ਜਿਹੜਾ ਬੰਦਾ ਮੇਰੇ ਸਪਾਂਸਰਾਂ ਨੂੰ ਸਪਾਂਸਰ ਕਰ ਰਿਹਾ ਹੈਗਾ ਉਹ ਮੇਰਾ ਸਪਾਂਸਰ ਹੈ, ਯਾਨੀ ਅਕਾਲ ਪੁਰਖ।
ਕਿਆ ਬਾਤ ਹੈ, ਬਹੁਤ ਖੂਬ।
ਸੋ ਮੈਨੂੰ ਕੈਸ਼ ਸਪਾਂਸਰ ਮੇਰੇ ਕੋਲ ਕੋਈ ਵੀ ਨਹੀਂ ਹੈਗੇ। ਹੁਣ ਜਿਹੜੇ ਮੈਂ ਕੱਪੜੇ ਪਾਏ ਹੋਏ ਨੇ, ਇਹ ਇੱਕ ਉੱਥੇ ਕੰਪਨੀ ਹੈਗੀ, ਮੁੰਡਾ ਹੈਗਾ ਦਿੱਲੀ ਦੇ ਅੰਦਰ, ਉਹਦੀ ਕੰਪਨੀ ਦਾ ਨਾਮ ਬਾਨੀ ਰਾਮਾ ਹੈਗਾ, ਅਤੇ ਉਹਨੇ ਬਣਾ ਕੇ ਦਿੱਤੇ ਨੇ। ਪੂਰੀ ਵਾਰਡਰੋਬ ਦੀ ਪੂਰੀ ਵਾਰਡਰੋਬ ਮੇਰੇ ਖਿਆਲ ਵੀਹ ਡਰੈਸਿਸ ਮੇਰੀਆਂ ਹੋਣਗੀਆਂ, ਇਹ ਸਾਰੀਆਂ ਉਸਨੇ ਸਪਾਂਸਰ ਕੀਤੀਆਂ ਨੇ। ਸੋ ਕੱਪੜੇ ਉੱਥੋਂ ਆ ਗਏ। ਮੇਰੇ ਮਾਤਾ ਜਿਹੜੇ ਨੇ ਉਹ ਮੇਰਾ ਫਿਊ ਗੱਡੀ ਦਾ ਫਿਊਲ ਉਹ ਸਪਾਂਸਰ ਕਰਦੇ ਪਏ ਨੇ ਕਿ ਜਦ ਮੈਂ ਜਾਂਦਾ ਉਹ ਮੇਰੇ ਹੱਥ 'ਚ ਪੈਸੇ ਫੜਾ ਦਿੰਦੇ ਨੇ ਕਿ ਵੀ ਤੇਰੀ ਜਰਨੀ ਲਈ ਹੈ, ਤੂੰ ਪੈਟਰੋਲ ਡੀਜ਼ਲ ਗੱਡੀ ਦਾ ਪਾਉਣਾ ਤੇ ਤੂੰ ਪਵਾ ਦੇ।
ਕਦੀ ਕਿਸੇ ਕੋਈ ਸੰਸਥਾ ਨੇ, ਕੋਈ ਜਥੇਬੰਦੀ ਨੇ, ਕੋਈ ਸਮਾਜ ਸੇਵੀ ਸੰਸਥਾ ਨੇ ਆਖਿਆ ਵੀ ਭਾਈ ਅਮਰਜੀਤ ਸਿੰਘ ਜੀ ਅੱਜ ਦੀ ਸੇਵਾ ਜਾਂ ਇੰਨੇ ਕਿਲੋਮੀਟਰ ਸੇਵਾ ਸਾਡੇ ਵੱਲੋਂ ਹੈ?
ਅਨਫੋਰਚੂਨੇਟਲੀ ਨਹੀਂ। ਮੈਨੂੰ ਯਾਦ ਹੈ ਕਿ ਪੂਰੇ ਮੈਨੂੰ ਅੱਜ ਤਿੰਨ ਸਾਲ ਹੋ ਗਏ ਗੁਰੂ ਧਾਮਾਂ ਦੇ ਦਰਸ਼ਨ ਕਰਦੇ ਹੋਏ ਅਤੇ ਲੋਕਾਂ ਨੂੰ ਕਰਾਉਂਦੇ ਹੋਏ। ਇਹਦੇ ਵਿੱਚ ਇੱਕੋ ਬੰਦੇ ਨੇ ਮੈਨੂੰ ਇੱਕ ਵਾਰ ਸ਼ਾਇਦ ਲੱਖ ਜਾਂ ਡੇਢ ਲੱਖ ਡੇਢ ਲੱਖ ਰੁਪਏ ਦਿੱਤਾ ਸੀਗਾ। ਕੋਈ ਮੋਰੀਸ਼ੀਅਸ ਦਾ ਕੋਈ ਬੰਦਾ ਸੀਗਾ, ਉਹਨੇ ਗੱਡੀ ਦੇ ਫਿਊਲ ਲਈ ਪੈਸੇ ਭੇਜੇ ਸੀਗੇ। ਬਾਕੀ ਕਈ ਲੋਕਾਂ ਨੇ ਪ੍ਰੋਮਿਸਿਸ ਤੇ ਬੜੇ ਵੱਡੇ ਵੱਡੇ ਕੀਤੇ, ਲੇਕਿਨ ਕਿਸੇ ਨੇ ਕੋਈ ਦਿੱਤੀ ਨਹੀਂ ਅਤੇ ਮੈਨੂੰ ਕੋਈ ਐਸੀ ਲੋੜ ਵੀ ਨਹੀਂ ਹੈਗੀ। ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਬੜਾ ਕੁਛ ਹੈਗਾ।
ਤੁਸੀਂ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹ ਸਾਲਾਂ ਤੋਂ ਸ਼ੁਰੂ ਹੋਏ ਸੀਗੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਵੀ ਤੁਸੀਂ ਸੰਗਤਾਂ ਨੂੰ ਦਰਸ਼ਨ ਕਰਾਏ ਨੇ ਚਾਰ ਸਾਲਾਂ ਤੇ।
ਜੀ ਜੀ।
ਆਉਣ ਵਾਲੇ ਸਮੇਂ 'ਚ ਕਿਹੜਾ ਕਿਹੜਾ ਪ੍ਰੋਜੈਕਟ ਸੰਗਤਾਂ ਦੇ ਰੂਬਰੂ ਲੈ ਕੇ ਆ ਰਹੇ ਹੋ, ਇਹਨਾਂ ਸਥਾਨਾਂ 'ਤੇ ਸੰਗਤਾਂ ਨੂੰ ਦਰਸ਼ਨ ਕਰਾਉਣੇ ਨੇ?
ਮੇਰੀ ਇੱਛਾ ਹੈਗੀ ਹੁਣ ਗੁਰੂ ਸਾਹਿਬ ਮੈਨੂੰ ਲੱਗਦਾ ਕਿ ਮੇਰੀ ਮੈਨੂੰ ਸਿਹਤ ਬਖਸ਼ਣ, ਹੌਸਲਾ ਅਤੇ ਹਿੰਮਤ ਬਖਸ਼ਣ ਕਿ ਜਿੰਨੇ ਵੀ ਦਸ ਗੁਰੂ ਨੇ ਸਾਡੇ, ਦਸਾਂ ਗੁਰੂਆਂ ਦੇ ਸਥਾਨਾਂ ਦੇ ਉੱਤੇ ਜਾ ਕੇ, ਜਾਂ ਕਿ ਇਸ ਤਰ੍ਹਾਂ ਕਹੀਏ ਕਿ ਦਸਾਂ ਗੁਰੂਆਂ ਦੇ ਜੀਵਨ ਦੇ ਇਤਿਹਾਸ ਨੂੰ ਸਮਝ ਕੇ ਅਤੇ ਉਹਨਾਂ ਦੇ ਜਿੱਥੇ ਉਹਨਾਂ ਦਾ ਜਨਮ ਹੋਇਆ ਅਤੇ ਜਿੱਥੇ ਉਹਨਾਂ ਨੇ ਪਿਆਣਾ ਕੀਤਾ, ਉਹ ਸਾਰੇ ਸਥਾਨਾਂ ਦੇ ਉੱਤੇ ਨਾ ਕਿ ਸਿਰਫ Gurdwara ਸਾਹਿਬ ਦੇ ਦਰਸ਼ਨ ਬਲਕਿ ਉਹਨਾਂ ਦਾ ਸੰਪੂਰਨ ਇਤਿਹਾਸ ਉਹ ਵੀ ਦਰਸ਼ਕ ਦਰਸ਼ਕਾਂ ਨੂੰ ਦੱਸਣਾ ਦਾ ਮੇਰਾ ਉਹ ਹੈਗਾ ਟੀਚਾ ਹੈਗਾ। ਕਿਉਂਕਿ ਬਹੁਤ ਸਾਰੇ ਐਸੇ ਸਥਾਨ 'ਤੇ Gurdwara ਸਾਹਿਬ ਨਹੀਂ ਹੈਗੇ, ਲੇਕਿਨ ਇਤਿਹਾਸ ਹੈਗਾ ਕਿ ਉਸ ਸਥਾਨ ਦੇ ਉੱਤੇ ਕੀ ਗੁਜ਼ਰਿਆ ਸੀਗਾ। ਸੋ ਸੰਗਤਾਂ ਲਈ ਉਹ ਇਤਿਹਾਸ ਜਾਣਨਾ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਕਿ Gurdwara ਸਾਹਿਬ ਦੇ ਦਰਸ਼ਨ ਕਰਨੇ। ਸੋ ਇਤਿਹਾਸ ਜਾਣਨ ਦੱਸਣ ਵਾਸਤੇ ਕਦੀ ਕਦੀ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਪਿੱਛੇ Gurdwara ਸਾਹਿਬ ਹੋਵੇ ਜਾਂ ਇਤਿਹਾਸ ਤੁਸੀਂ ਬੈਠ ਕੇ, ਜਿਸ ਤਰ੍ਹਾਂ ਮੈਂ ਅਤੇ ਤੁਸੀਂ ਗੱਲ ਕਰ ਰਹੇ ਹੈਗੇ ਹਾਂ, ਜਾਂ ਕਿਸੇ ਐਸੇ ਸਥਾਨ ਦੇ ਉੱਤੇ ਬੈਠ ਕੇ ਅਸੀਂ ਇਤਿਹਾਸ ਦੱਸ ਦੱਸ ਸਕਦੇ ਹੈਗੇ ਹਾਂ। ਸੋ ਗੁਰੂ ਸਾਹਿਬ ਦਾ ਇਤਿਹਾਸ ਦੱਸਣਾ ਬੜਾ ਜ਼ਰੂਰੀ ਹੈ ਅਤੇ ਨਾਲ ਦਸਾਂ ਗੁਰੂਆਂ ਦੇ ਜਿੰਨੇ ਵੀ ਸਥਾਨ ਨੇ, ਜਿੱਥੇ ਜਿੱਥੇ ਉਹਨਾਂ ਦੇ ਜੀਵਨ ਜਿੱਥੇ ਜਿੱਥੇ ਉਹ ਗਏ ਨੇ, ਉਹ ਕਰਨ ਦਾ ਮੇਰਾ ਮਨ ਹੈਗਾ, ਜਿਹਦੇ ਕਰਕੇ ਅਸੀਂ ਇੱਕ ਐਪ ਵੀ ਬਣਾਇਆ ਹੋਇਆ ਜਿਹਦੇ ਦਸਾਂ ਗੁਰੂਆਂ ਦਾ ਉਹ ਹੈਗਾ। ਸੋ ਅਸੀਂ ਹੁਣ ਤੀਜੇ ਗੁਰੂ ਤੀਸਰੇ ਗੁਰੂ ਦੀ ਯਾਤਰਾ ਕਰ ਰਹੇ ਹੈਗੇ ਹਾਂ।
ਤੁਸੀਂ ਤੁਸੀਂ ਇਤਿਹਾਸ ਦੀ ਗੱਲ ਕੀਤੀ ਹੈ, ਪੂਰੀ ਟੀਮ ਦੀ ਗੱਲ ਕੀਤੀ ਹੈ, ਪਹਿਲੇ ਤੁਸੀਂ ਹੋਮਵਰਕ ਦੀ ਗੱਲ ਕੀਤੀ ਹੈ ਕਿਵੇਂ ਅਸੀਂ ਮੈਪ ਤਿਆਰ ਕਰਦੇ ਹਾਂ। ਇੱਕ ਅਹਿਮ ਸਵਾਲ ਜਿਹੜਾ ਮੈਨੂੰ ਹੁਣ ਲੱਗਿਆ, ਜਦੋਂ ਧਰਮ ਦਾ ਕੰਮ ਕਰਨੇ ਆ ਸਾਨੂੰ ਕਿਸੇ ਨਾ ਕਿਸੇ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ, ਆਗਿਆ ਲੈਣੀ ਪੈਂਦੀ ਹੈ।
ਜੀ
ਨਿੱਜੀ ਕਾਰਜ ਹੋਵੇ ਸਾਨੂੰ ਕੋਈ ਪ੍ਰੋਬਲਮ ਨਹੀਂ, ਪਰੰਤੂ ਜਦੋਂ ਧਰਮ ਦਾ ਕਾਰਜ ਹੋਵੇ ਸਾਨੂੰ ਧਰਮ ਦੇ ਕਾਰਜ ਕਰਨ ਵੇਲੇ ਵੀ ਇਹ ਜ਼ਿਹਨ 'ਚ ਖਿਆਲ ਆਉਂਦਾ ਹੈ ਜਥੇਬੰਦੀ ਕੀ ਆਖੇਗੀ, ਪ੍ਰਬੰਧਕ ਕਮੇਟੀ ਕੀ ਆਖੇਗੀ।
ਜੀ ਜੀ ਜੀ। ਹੂੰ
ਕਦੀ ਇਸ ਤਰ੍ਹਾਂ ਵੀ ਖਿਆਲ ਆਇਆ?
ਦੇਖੋ, ਸਾਡੀ ਜਿਹੜੀ ਮੁੱਖ ਪ੍ਰਬੰਧਕ ਧਰਮ ਦੀ ਜਿਹੜੇ ਉੱਚ ਸਭ ਤੋਂ ਉੱਚ ਸਥਾਨ ਹੈਗਾ, ਉਹ ਹੈਗਾ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ।
ਪ੍ਰਬੰਧਕ ਕਮੇਟੀ
ਸੋ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਦੇ ਪੰਜਾਬ ਵਿੱਚ ਬਹੁਤ ਸਾਰੇ ਗੁਰਦੁਆਰੇ ਨੇ ਜਿਹੜੇ ਕਿ ਉਹਨਾਂ ਦੇ ਅੰਡਰ ਨੇ। ਸੋ ਇਸ ਕਰਕੇ ਅਸੀਂ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਤੋਂ ਇੱਕ ਪ੍ਰਵਾਨਗੀ ਜ਼ਰੂਰ ਲੈਂਦੇ ਹਾਂ ਰਿਟਨ ਦੇ ਅੰਦਰ ਕਿ ਤੁਸੀਂ ਇਹ ਫਲਾਣੇ ਫਲਾਣੇ ਗੁਰਦੁਆਰੇ ਜਿੱਥੇ ਵੀ ਜਾਓਗੇ, ਕੋਈ ਸਪੈਸੀਫਿਕ ਨਹੀਂ ਹੁੰਦਾ ਕਿ ਜਿੱਥੇ ਤੇ ਵੀ ਤੁਸੀਂ ਗੁਰੂ ਸਾਹਿਬ ਦੇ ਜਿਹੜੇ ਵੀ, ਜਿਸ ਤਰ੍ਹਾਂ ਹੁਣ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਯਾਤਰਾ ਕਰ ਰਹੇ ਹਾਂ ਅਤੇ ਸਾਡੇ ਕੋਲ ਜਿਹੜੀ ਪ੍ਰਵਾਨਗੀ ਹੈਗੀ ਉਹ ਇਹ ਲਿਖਿਆ ਹੈਗਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜਿੱਥੇ ਜਿੱਥੇ ਸਥਾਨਾਂ 'ਤੇ ਅਸੀਂ ਜਾਵਾਂਗੇ ਉੱਥੇ ਸਾਡਾ ਰਹਿਣ ਠਹਿਰਨ ਦਾ ਪ੍ਰਬੰਧ ਕੀਤਾ ਜਾਏ ਅਤੇ ਉੱਥੇ Gurdwara ਸਾਹਿਬ ਦੇ ਅੰਦਰ ਮਰਿਆਦਾ ਅਨੁਸਾਰ ਸ਼ੂਟਿੰਗ ਦੀ ਸਾਨੂੰ ਪਰਮਿਸ਼ਨ ਹੁੰਦੀ ਹੈਗੀ ਅਤੇ ਉਹ ਅਸੀਂ ਲੈ ਕੇ ਜਾਂਦੇ ਹਾਂ।
ਪਰਮਿਸ਼ਨ ਦਿੱਤੀ ਜਾਵੇ।
ਪਰ ਜਿੱਥੇ ਵੀ ਅਸੀਂ ਜਾਂਦੇ ਹਾਂ ਉੱਥੇ ਦੇ ਜਿਹੜੇ ਮੈਨੇਜਰ ਹੁੰਦੇ ਨੇ ਜਾਂ ਪ੍ਰਬੰਧਕ ਹੁੰਦੇ ਨੇ, ਉਹਨਾਂ ਨੂੰ ਸਭ ਨੂੰ ਪਤਾ ਹੀ ਹੁੰਦਾ ਹੈਗਾ ਕਿ ਉਹ ਆਲਰੇਡੀ ਪਿਛਲੇ ਪ੍ਰੋਗਰਾਮ ਉਹ ਵੇਖਦੇ ਆ ਰਹੇ ਨੇ। ਅਤੇ ਜਿੱਥੇ ਕਮੇਟੀਆਂ, ਲੋਕਲ ਕਮੇਟੀਆਂ ਹੈਗੀਆਂ, ਅਤੇ ਉੱਥੇ ਵੀ ਅਸੀਂ ਉਹਨਾਂ ਨੂੰ ਜਾ ਕੇ ਦੱਸਦੇ ਹਾਂ ਕਿ ਅਸੀਂ ਇਸ ਇਸ ਤਰ੍ਹਾਂ ਕਾਰਜ ਕਰ ਰਹੇ ਹੈਗੇ ਹਾਂ, ਅਤੇ ਕਦੀ ਕਿਤੇ ਕੋਈ ਪ੍ਰੋਬਲਮ ਆਈ ਨਹੀਂ, ਸਭ ਨੇ ਬੜਾ ਸਹਿਯੋਗ ਦਿੱਤਾ। ਪਰ ਪਰਮਿਸ਼ਨ ਦੀ ਜਦ ਤੁਸੀਂ ਇਸ ਤਰ੍ਹਾਂ ਦਾ ਕੰਮ ਕਰਦੇ ਹੋ ਤਾਂ ਲੋੜ ਜ਼ਰੂਰ ਹੁੰਦੀ ਹੈਗੀ, ਖਾਸ ਤੌਰ 'ਤੇ ਐਸ ਜੀ ਪੀ ਸੀ ਦੇ ਜਿਹੜੇ ਵੀ ਸਥਾਨ ਨੇ, ਉਹਦੇ ਵਾਸਤੇ ਪਰਮਿਸ਼ਨ ਦੀ ਬਹੁਤ ਜ਼ਰੂਰਤ ਹੁੰਦੀ ਹੈਗੀ ਜਦ ਤੁਸੀਂ ਕਰਦੇ ਹੈਗੇ ਹੋ।
ਬਿਲਕੁਲ। ਇਹ ਇੱਕ ਹੋਰ ਸਵਾਲ ਜਾਂਦੇ ਜਾਂਦੇ ਪੁੱਛਾਂਗਾ। ਅਕਸਰ ਜਦੋਂ ਅਸੀਂ ਇਤਿਹਾਸ ਨੂੰ ਫਰੋਲਦੇ ਹਾਂ, ਤੁਸੀਂ ਵੀ ਆਖਿਆ ਕਿ ਅਸੀਂ ਇਤਿਹਾਸ ਦੇ ਵਿੱਚੋਂ ਹੀ ਸਾਰੀ ਲਿਸਟ ਬਣਾ ਕੇ ਪ੍ਰੋਪਰ ਗੁਰਧਾਮਾਂ ਤੱਕ ਜਾਂਦੇ ਹਾਂ। ਅੱਜ ਪੰਜਾਬ ਦੀ ਧਰਤੀ ਤੇ ਤੁਸੀਂ ਪੰਜਾਬ ਦੀ ਗੱਲ ਕੀਤੀ ਹੈ, ਬਹੁਤਾਤ ਗਿਣਤੀ 'ਚ ਗੁਰੂ ਘਰ ਸਥਾਪਿਤ ਹੋ ਚੁੱਕੇ ਨੇ, ਜਿਨ੍ਹਾਂ ਦਾ ਪ੍ਰਬੰਧ ਸਿੰਘ ਸਭਾ ਸਭਾ, ਅ, ਸੁਸਾਇਟੀਆਂ ਵੀ ਕਰ ਰਹੀਆਂ ਨੇ, ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਵੀ ਕਰ ਰਹੀ ਹੈ। ਕੁਝ ਸਥਾਨ ਇਹੋ ਜਿਹੇ ਸਥਾਪਿਤ ਹੋ ਚੁੱਕੇ ਨੇ ਜਿਹੜੇ ਸਥਾਨ ਕਿਸੇ ਵੀ ਗੁਰੂ ਸਾਹਿਬ ਨਾਲ ਨਹੀਂ ਜੁੜੇ, ਪਰੰਤੂ ਉਹਨਾਂ ਦੇ ਉੱਪਰ ਵੀ ਇੱਕ ਬੜਾ ਵੱਡਾ ਬੋਰਡ ਪੰਜਾਬੀ 'ਚ, ਇੰਗਲਿਸ਼, ਹਿੰਦੀ 'ਚ ਲਿਖ ਕੇ ਲਾ ਦਿੱਤਾ ਗਿਆ ਹੈ, ਇਤਿਹਾਸਕ ਸਥਾਨ। ਇਸ ਮੁਬਾਰਕ ਸਥਾਨ ਤੇ ਗੁਰੂ ਪਾਤਸ਼ਾਹ ਨੇ ਆਪਣੇ ਮੁਬਾਰਕ ਚਰਨ ਪਾਏ ਨੇ। ਕਿਉਂਕਿ ਨੌਜਵਾਨ ਸਵਾਲ ਕਰਦੇ ਨੇ ਕਿ ਇਸ ਥਾਂ ਤੇ ਗੁਰੂ ਸਾਹਿਬ ਨਹੀਂ ਆਏ, ਇਸ ਸਥਾਨ ਤੇ ਗੁਰੂ ਸਾਹਿਬ ਨਹੀਂ ਆਏ ਤੇ ਇਤਿਹਾਸਕ ਸਥਾਨ ਕਿਵੇਂ ਬਣ ਗਿਆ? ਫਿਰ ਉੱਥੇ ਤੁਸੀਂ ਕਿਵੇਂ ਉਸ ਸਥਾਨ ਨੂੰ ਕਵਰ ਕਰਦੇ ਹੋ ਤੇ ਸੰਗਤਾਂ ਨੂੰ ਰੂਬਰੂ ਕਰਦੇ ਹੋ ਵੀ ਇਹ ਸਥਾਨ ਗੁਰੂ ਸਾਹਿਬ ਦਾ?
ਇਹ ਬੜਾ ਨਾ, ਇਸ is very unfortunate ਕਿ ਅਸੀਂ ਇਸ ਤਰ੍ਹਾਂ ਗੁਰਦੁਆਰਿਆਂ ਦੇ ਉੱਤੇ ਜਿਹੜੇ ਕਿ ਇਤਿਹਾਸਿਕ ਨਹੀਂ ਹੁੰਦੇ ਤੇ ਅਸੀਂ ਲਿਖ ਦਿੰਦੇ ਹਾਂ ਕਿ ਵੀ ਇਹ ਇਤਿਹਾਸਿਕ ਸਥਾਨ ਹੈਗਾ।
ਤੁਹਾਡੇ ਕੋਲ ਕਸਵੱਟੀ ਕਿਹੜੀ ਹੈ ਵੀ ਇਹ ਇਤਿਹਾਸਕ ਸਥਾਨ ਗੁਰੂ ਘਰ ਗੁਰੂ ਸਾਹਿਬ ਦਾ ਹੈ?
ਦੇਖੋ, ਮੈਂ ਤੇ
ਕੋਈ ਕਸਵੱਟੀ ਪਰਖਦੇ ਹੋ? ਕੋਈ ਕੋਈ ਮਾਪਦੰਡ ਹੈ ਕੋਈ ਇਸ ਤਰ੍ਹਾਂ ਦਾ?
ਕਸੌਟੀ ਕੋਈ ਐਸਾ ਮਾਪਦੰਡ ਹੁੰਦਾ ਨਹੀਂ। ਇਨਫੈਕਟ ਜਿਹੜੇ ਤੇ ਇਤਿਹਾਸਿਕ, ਇਹ ਖਾਸ ਤੌਰ 'ਤੇ ਉਹਨਾਂ ਗੁਰਦੁਆਰਿਆਂ ਵਾਸਤੇ ਅਸੀਂ ਗੱਲ ਕਰ ਰਹੇ ਹੈਗੇ ਜਿਹੜੇ ਕਿ ਹੁਣ ਨਵੇਂ ਉਜਾਗਰ ਹੋਏ ਨੇ। ਜਿਹੜੇ ਪੁਰਾਤਨ ਗੁਰਦੁਆਰੇ ਅੱਜ ਤੋਂ ਸੌ ਸਾਲ ਪਹਿਲੇ, ਡੇਢ ਸੌ ਸਾਲ ਪਹਿਲੇ, ਦੋ ਸੌ ਸਾਲ ਪਹਿਲੇ ਦੇ Gurdwara ਸਾਹਿਬ ਨੇ ਜਾਂ ਪਿਛਲੇ ਇਸ ਪੂਰੇ ਇੱਕ ਸੌ ਸਾਲ ਦੇ ਅੰਦਰ ਜਿਹੜੇ ਹੈਗੇ, ਉਹਦਾ ਤਾਂ ਇਤਿਹਾਸ ਹੈਗਾ, ਕਿਉਂਕਿ ਕਿਤਾਬਾਂ ਦੇ ਅੰਦਰ, ਇਤਿਹਾਸ ਦੇ ਅੰਦਰ ਰੈਫਰੈਂਸਿਸ ਆਏ ਹੋਏ ਨੇ। ਜਿਹੜੇ ਹੁਣ ਗੁਰਦੁਆਰੇ ਜਿਹੜੇ ਨਵੇਂ ਉਜਾਗਰ ਹੋ ਰਹੇ ਨੇ, ਇਹ ਐਸਟੈਬਲਿਸ਼ ਹੋ ਰਹੇ ਨੇ, ਉਹਨਾਂ ਵਾਸਤੇ ਇਹ ਪ੍ਰੋਬਲਮ ਆਉਂਦੀ ਹੈਗੀ ਤੇ ਉਹਨਾਂ ਵਾਸਤੇ ਬੜਾ ਮੁਸ਼ਕਿਲ ਹੁੰਦਾ ਹੈਗਾ।
ਨਵੇਂ ਸਟੈਬਲਿਸ਼ ਹੋ ਰਹੇ ਨੇ, ਬਿਲਕੁਲ।
ਮੈਂ ਜਿਸ ਵਕਤ ਸਵੇਰੇ ਉੱਠਣਾ ਜਾਣਾ ਕਿਤੇ ਵੀ Gurdwara ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾਂ ਬੋਲਣ ਵਾਸਤੇ, ਇਤਿਹਾਸ ਬੋਲਣ ਵਾਸਤੇ, ਤੇ ਮੈਂ ਤੇ ਗੁਰੂ ਸਾਹਿਬ ਦੇ ਅੱਗੇ ਇਹ ਬੇਨਤੀ ਕਰਨਾ ਕਿ ਸੱਚੇ ਪਾਤਸ਼ਾਹ, ਮੇਰੇ ਮੁਖ ਤੋਂ ਜੋ ਨਿਕਲੇ ਉਹ ਤੁਸੀਂ ਆਪ ਕਢਵਾਓ ਜਿਹੜਾ ਸੱਚ ਹੋਵੇ, ਕਿਉਂਕਿ ਬੜਾ ਮੁਸ਼ਕਿਲ ਹੁੰਦਾ ਹੈ ਕਿ ਕਿਸੇ ਚੀਜ਼ ਨੂੰ ਪਰਖ ਕੇ ਤੇ ਉਹਨੂੰ ਇਹ ਦੱਸਣਾ।
ਕਿਆ ਬਾਤ ਹੈ, ਬਹੁਤ
ਸਾਡੇ ਵੱਲੋਂ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈਗੀ ਕਿ ਜਿੱਥੋਂ ਤੋਂ ਜਿੱਥੋਂ, ਕਿਉਂਕਿ ਸਾਡੀ ਟੀਮ ਪੂਰਾ ਰਿਸਰਚ ਕਰਦੀ, ਸਾਡੀ ਬੈਕ ਐਂਡ ਟੀਮ ਦੇ ਵਿੱਚ ਵੀ ਦੋ ਬੰਦੇ ਹੁੰਦੇ ਨੇ, ਜੇ ਮੈਂ ਤੁਹਾਨੂੰ ਉਹਦਾ ਦੱਸਣਾ ਭੁੱਲ ਗਿਆ ਸੀ, ਤੁਸੀਂ ਟੀਮ ਦੀ ਇਸ ਵਕਤ ਗੱਲ ਕੀਤੀ ਸੀਗੀ। ਅਤੇ ਨਾਲ ਐਡੀਟਰ ਵੀ ਜਿਹੜੇ ਨੇ ਸਾਡੇ, ਉਹ ਫਰੀਲਾਂਸ ਐਡੀਟਰ ਐਡਿਟ ਕਰਦੇ ਨੇ, ਅਤੇ ਉਹ ਵੀ ਦੋ ਤਿੰਨ ਬੰਦੇ ਵੱਖ ਵੱਖ ਉਹ ਵੀ ਕੰਮ ਕਰਦੇ ਨੇ ਸਾਡੇ ਨਾਲ। ਅਤੇ ਜਿਸ ਵਕਤ ਅਸੀਂ ਰਿਸਰਚ ਕਰਨੇ ਹਾਂ, ਉਸ ਵਕਤ ਅਸੀਂ ਆਪਣੇ ਵੱਲੋਂ ਕਾਫੀ ਕੋਸ਼ਿਸ਼ ਕਰਨੇ ਹੈਗੇ ਹਾਂ ਕਿ ਇਤਿਹਾਸ ਉਹਦਾ ਹੋਵੇ। ਫਿਰ ਜਿੱਥੇ Gurdwara ਸਾਹਿਬ ਵਿੱਚ ਜਾਂਦੇ ਹਾਂ, ਉੱਥੇ ਇਤਿਹਾਸ ਦਾ ਬੋਰਡ ਵੀ ਲੱਗਿਆ ਹੁੰਦਾ ਹੈਗਾ ਅਤੇ ਅਸੀਂ ਉਹਨੂੰ ਵੀ ਰੈਫਰ ਕਰਨੇ ਹੈਗੇ ਹਾਂ, ਅਤੇ ਫਿਰ ਆਪਣੀ ਬੁੱਧੀ ਨਾਲ ਵੀ ਸੋਚਦੇ ਹੈਗੇ ਹਾਂ ਕਿ ਕੀ ਇੱਥੇ ਹੋ ਸਕਦਾ ਹੈਗਾ। ਅਤੇ ਮੈਂ ਬੜਾ ਘੱਟ ਬੋਲਣਾ ਹੈਗਾ ਕਿ ਕਿਤੇ ਕੀ ਇਹ ਇਤਿਹਾਸਿਕ ਸਥਾਨ ਹੈ। ਮੇਰੇ ਵਾਸਤੇ ਤਾਂ ਸਾਰੇ ਉਹ ਸਥਾਨ ਪੂਜਣ ਯੋਗ ਨੇ ਜਿੱਥੇ ਮਹਾਰਾਜ ਦਾ ਸਰੂਪ ਪ੍ਰਕਾਸ਼ਮਾਨ ਹੈ ਅਤੇ ਗੁਰੂ ਸਾਹਿਬ ਦੇ ਉੱਥੇ ਤੁਸੀਂ ਦਰਸ਼ਨ ਕਰਦੇ ਹੈਗੇ ਹੋ।
ਕਿਆ ਬਾਤ, ਬਿਲਕੁਲ।
ਅਤੇ ਮੇਰੇ ਸਾਰੇ Gurdwara ਸਾਹਿਬ ਦੇ ਪ੍ਰਬੰਧਕਾਂ ਨੂੰ, ਜਿੱਥੇ ਇੱਥੇ ਇਸ ਤਰ੍ਹਾਂ ਦੇ ਨਵੇਂ ਜਿਹੜੇ Gurdwara ਉਜਾਗਰ ਹੋਏ ਨੇ, ਇੱਕ ਬੇਨਤੀ ਹੈ, ਮੈਂ ਕਹਿੰਦਾ ਵੀ ਆਇਆ ਲੋਕਾਂ ਨੂੰ ਅਤੇ ਆਪ ਜੀ ਦੇ ਮਾਧਿਅਮ ਨਾਲ ਕਹਿਣਾ ਵੀ ਚਾਹੁੰਦਾ ਹੈਗਾ ਕਿ ਆਪਾਂ ਜਿਹੜਾ ਇਤਿਹਾਸਿਕ ਸਥਾਨ ਨਹੀਂ ਹੈਗਾ, ਜੇ ਉਹਦੇ ਉੱਤੇ ਇਤਿਹਾਸਿਕ ਲਿਖਾਂਗੇ ਤੇ ਆਉਣ ਵਾਲੀ ਜਨਰੇਸ਼ਨ ਜਿਹੜੀ ਹੈਗੀ ਉਹ ਆਪ ਜੀ ਤੋਂ ਸਵਾਲ ਕਰੇਗੀ ਤੇ ਆਪ ਜੀ ਕੋਲ ਜਵਾਬ ਨਹੀਂ ਹੋਏਗਾ।
ਨਹੀਂ ਹੋਏਗਾ, ਬਿਲਕੁਲ।
ਮੇਰੇ ਉਮਰ ਵਿੱਚ ਜਾਂ ਮੇਰੇ ਦਾਦੇ ਪੜਦਾਦੇ ਜਿਹੜੇ ਸੀਗੇ, ਉਹ ਕਿੰਤੂ ਪਰੰਤੂ ਨਹੀਂ ਕਰਦੇ ਸੀਗੇ। ਅਸੀਂ ਧਰਮ ਧਰਮ ਨਾਲ ਬੜੇ ਜੁੜੇ ਹੁੰਦੇ ਸੀਗੇ ਤੇ ਕਿੰਤੂ ਪਰੰਤੂ ਕਰਨ ਦਾ ਮਤਲਬ ਉਹ ਇਹ ਸਮਝਦੇ ਸੀਗੇ ਕਿ ਅਸੀਂ ਗੁਰੂ ਸਾਹਿਬ ਦੇ ਉੱਤੇ ਸਵਾਲ ਚੁੱਕ ਰਹੇ ਹੈਗੇ ਹਾਂ। ਲੇਕਿਨ ਆਉਣ ਵਾਲੀ ਜਿਹੜੀ ਹੁਣ ਜਨਰੇਸ਼ਨ ਸਾਡੀ ਜਿਹੜੀ ਹੈਗੀ, ਜਿਹੜੇ ਸਾਡੇ ਦੋਹਤਰੇ ਪੋਤਰੇ ਨੇ, ਉਹ ਸਵਾਲ ਕਰਨਗੇ ਤੇ ਉਹਨਾਂ ਦੇ ਕੋਲ ਲੌਜੀਕਲ ਸਵਾਲ ਨੇ ਤੇ ਜਿਹਦੇ ਸਾਡੇ ਕੋਲ ਜਵਾਬ ਹੋਣੇ ਚਾਹੀਦੇ ਨੇ। ਤੇ ਉਹਦੇ ਵਾਸਤੇ ਬਹੁਤ ਜ਼ਰੂਰੀ ਹੈਗਾ ਕਿ ਜਿਹੜਾ ਸਥਾਨ ਇਤਿਹਾਸਿਕ ਨਹੀਂ ਹੈਗਾ, ਉਹਦੇ ਉੱਤੇ ਸਾਨੂੰ ਇਹ ਲਿਖ ਕੇ ਲਗਾਉਣਾ ਚਾਹੀਦਾ ਹੈ ਕਿ ਇਹ ਸਥਾਨ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਬਣਿਆ ਹੈਗਾ। ਹੁਣ ਤੁਸੀਂ ਪਿੰਨ ਪੁਆਇੰਟ ਨਹੀਂ ਕਰ ਸਕਦੇ। ਜਿਹੜੇ ਇਤਿਹਾਸਿਕ ਸਥਾਨ ਨੇ ਉਹਨਾਂ ਵਿੱਚ ਵੀ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਠੀਕ ਉਹੀ ਸਥਾਨ ਹੈ ਜਿੱਥੇ ਗੁਰੂ ਸਾਹਿਬ ਆ ਕੇ ਬਿਰਾਜੇ ਸੀਗੇ। ਕਈ ਜਗ੍ਹਾ ਇਸ ਤਰ੍ਹਾਂ ਹੈਗੀਆਂ ਜਿੱਥੇ ਉਹ ਪਿੰਨ ਪੁਆਇੰਟ ਕੀਤਾ ਹੋਇਆ ਹੈ, ਲੇਕਿਨ ਬੜਾ ਮੁਸ਼ਕਿਲ ਹੁੰਦਾ ਹੈਗਾ ਕਿਉਂਕਿ ਪਿਛਲੇ ਕਈ ਸੌ ਸਾਲਾਂ ਦੇ ਅੰਦਰ ਬੜਾ ਕੁਝ ਬਦਲਿਆ ਹੈਗਾ, ਠੀਕ ਹੈ ਨਾ
ਬੜਾ ਕੁਝ ਚੇਂਜ ਆਇਆ, ਬਿਲਕੁਲ। ਅਕਸਰ ਇਹ ਵੀ ਕਿਹਾ ਜਾਂਦਾ ਭਾਈ ਸਾਹਿਬ ਕਿ ਅੱਜ ਸਾਡੇ ਗੁਰਦੁਆਰਿਆਂ ਦਾ ਨਵੀਨੀਕਰਨ ਹੋ ਰਿਹਾ।
ਜੀ।
ਤੁਸੀਂ ਇੱਕ ਨਹੀਂ ਅਨੇਕਾਂ ਗੁਰੂ ਘਰਾਂ ਦੇ ਵਿੱਚ ਗਏ ਹੋ, ਦਰਸ਼ਨ ਕਰਾਏ ਨੇ ਸੰਗਤਾਂ ਨੂੰ। ਤੁਹਾਡੇ ਜ਼ਿਹਨ 'ਚ ਕਦੀ ਖਿਆਲ ਆਇਆ ਕਿ ਤੇ ਗੁਰਦੁਆਰਿਆਂ ਦਾ ਨਵੀਨੀਕਰਨ, ਸਾਡੀਆਂ ਪੁਰਾਤਨ ਇਤਿਹਾਸਕ ਇਮਾਰਤਾਂ ਹੀ ਗਾਇਬ ਹੋ ਚੁੱਕੀਆਂ ਨੇ, ਉਹ ਸਥਾਨ ਹੀ ਖਤਮ ਹੋ ਚੁੱਕੇ ਨੇ ਪੁਰਾਤਨ?
ਉਹ ਵੀ
ਕਿਉਂਕਿ ਸਾਡੇ ਬਜ਼ੁਰਗ ਕਹਿੰਦੇ ਸੀਗੇ ਇੱਥੇ ਉਹ ਸਮਾਂ ਨਹੀਂ ਰਿਹਾ, ਇੱਥੇ ਉਹ ਦ੍ਰਿਸ਼ ਨਹੀਂ ਰਿਹਾ, ਇੱਥੇ ਉਹੋ ਜਿਹੀ ਇਮਾਰਤ ਨਹੀਂ ਜਿਹੜੀ ਪੁਰਾਤਨ ਸਮੇਂ ਬਣੀ ਸੀਗੀ। ਕਿਤੇ ਨਵੀਨੀਕਰਨ 'ਚ ਸਭ ਕੁਝ ਅਲੋਪ ਤਾਂ ਨਹੀਂ ਹੋ ਰਿਹਾ?
ਹੋ ਰਿਹਾ, ਉਹਦਾ ਵੀ ਉਹਦੇ ਵੀ ਬੜੇ ਸਾਰੇ ਕਾਰਨ ਨੇ, ਕਿਉਂਕਿ ਜਿਹੜੀ ਵੀ ਸੇਵਾ ਹੋ ਰਹੀ ਹੈ ਜ਼ਿਆਦਾਤਰ Gurdwara ਸਾਹਿਬ ਜੀ ਦੀ, ਉਹ ਕਾਰ ਸੇਵਾ ਵਾਲੇ ਜਿਹੜੇ ਬਾਬਾ ਜੀ ਨੇ ਉਹਨਾਂ ਦੇ ਦੁਆਰਾ ਹੋ ਰਹੀ ਹੈ, ਅਲੱਗ-ਅਲੱਗ ਸੰਸਥਾਵਾਂ ਨੇ ਜਿਹੜੇ ਕਰ ਰਹੇ ਨੇ। ਤੇ ਮੈਂ ਉਹਨਾਂ ਨੂੰ ਵੀ ਜਦ ਮਿਲਣਾ, ਉਹਨਾਂ ਨੂੰ ਵੀ ਬੇਨਤੀ ਕਰਨਾ ਹੈਗਾ ਕਿ ਤੁਸੀਂ ਭਾਵੇਂ ਸੋਨੇ ਵਰਗੇ ਮਹਿਲ ਖੜ੍ਹੇ ਕਰ ਲਓ ਉਹਨਾਂ Gurdwara ਸਾਹਿਬ ਦੇ ਉੱਤੇ, ਮੇਰੇ ਗੁਰੂ ਦਾ ਘਰ ਹੈਗਾ, ਸੋਹਣੇ ਤੋਂ ਸੋਹਣਾ ਬਣਨਾ ਚਾਹੀਦਾ ਹੈਗਾ, ਪਰੰਤੂ ਜਿਹੜੀ ਪੁਰਾਣੀ ਵਿਰਾਸਤ ਹੈਗੀ ਉਸ ਨੂੰ ਨਹੀਂ ਛੇੜਨਾ ਚਾਹੀਦਾ।
ਪਰੰਤੂ ਉਹ ਵਿਰਾਸਤ ਨੂੰ
ਜਿਹਦਾ ਇੱਕ ਬਹੁਤ ਸੋਹਣਾ ਐਗਜ਼ਾਮਪਲ ਮੈਂ ਦੇਖਿਆ ਸੀਗਾ ਜਦੋਂ ਮੈਂ ਢਾਕਾ ਗਿਆ ਸੀਗਾ। ਢਾਕਾ 'ਚ Gurdwara ਹੈਗਾ ਮੇਨ ਢਾਕਾ ਦੇ ਅੰਦਰ, ਅਤੇ ਉਹ ਉਹਦੀ ਦੀਵਾਰਾਂ, ਜਿਹੜੇ ਪੁਰਾਣੇ ਗੁਰਦੁਆਰੇ ਹੁੰਦੇ ਸੀਗੇ ਉਹਨਾਂ ਦੀ ਗੁ- ਜਿਹੜੀ ਦੀਵਾਰਾਂ ਹੁੰਦੀਆਂ ਸੀਗੀਆਂ ਉਹ ਡੇਢ ਡੇਢ ਫੁੱਟ ਚੌੜੀ, ਮਤਲਬ ਜਿਹੜੀ ਜਿਹੜਾ ਅੱਜ ਅਸੀਂ ਛੇ ਇੰਚ ਦੀ ਪਾਰਟੀਸ਼ਨ ਦੀ ਇੱਟ ਦੀ ਦੀਵਾਰ ਪਾਉਂਦੇ ਹਾਂ, ਉਹ ਡੇਢ ਫੁੱਟ, ਡੇਢ ਫੁੱਟ ਬਾਈ ਡੇਢ ਫੁੱਟ, ਇੰਨੀਆਂ ਚੌੜੀਆਂ ਚੌੜੀਆਂ ਉਹਨਾਂ ਦੀ ਦੀਵਾਰਾਂ ਹੁੰਦੀਆਂ ਸੀਗੀਆਂ, ਪਾਰਟੀਸ਼ਨ ਵਾਲਸ।
ਕਿਆ ਬਾਤ,
ਅਤੇ ਉਹ ਪੁਰਾਣਾ ਗੁ- ਇਮਾਰਤ ਜਿਹੜੀ ਉਹਨਾਂ ਨੇ ਉਸ ਤਰ੍ਹਾਂ ਹੀ ਰੱਖੀ ਹੈਗੀ, ਬਾਕੀ ਨਵੀਨੀਕਰਨ ਕੀਤਾ ਹੋਇਆ ਹੈਗਾ। ਇਸ ਕਰਕੇ ਪੁਰਾਣੀ ਚੀਜ਼ਾਂ ਨੂੰ ਸਾਨੂੰ ਬਿਲਕੁਲ ਨਹੀਂ ਛੇੜਨਾ ਚਾਹੀਦਾ। ਤੁਸੀਂ ਉਹਦੇ ਆਲੇ ਦੁਆਲੇ ਬਣਾ ਸਕਦੇ ਹੋ, ਜੋ ਮਰਜ਼ੀ ਬਣਾਓ, ਪੁਰਾਣੀ ਚੀਜ਼ਾਂ ਨਾਲ ਤੁਸੀਂ ਉਹ ਜੋੜ ਕੇ ਰੱਖੋ। ਹੁਣ ਉਹਦੇ ਵਾਸਤੇ ਕਈ ਲੋਕਾਂ ਦਾ ਜਿਹੜਾ ਹੈਗਾ, ਜਿਹੜੇ ਬਾਬਾ ਜੀ ਨੇ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਜਿੱਦਾਂ ਹੁਣ ਕੋਈ ਪੁਰਾਣਾ ਦਰਖਤ ਹੈਗਾ, ਕਈ ਜਗ੍ਹਾ ਤੋਂ ਉਹ ਵੀ ਉਹਨਾਂ ਨੇ ਮਟੇਕ ਦਿੱਤਾ, ਪੁਰਾਣੇ ਦਰਖਤ ਕੱਟਤੇ ਜਾਂ ਕੋਈ ਪੁਰਾਣੀ ਇਸ ਤਰ੍ਹਾਂ ਦੀ ਚੀਜ਼ ਹਟਾ ਦਿੱਤੀ, ਅਤੇ ਉਹਦਾ ਉਹਨਾਂ ਦਾ ਜਵਾਬ ਹੈਗਾ, ਉਹ ਕਹਿੰਦੇ ਨੇ ਜੀ ਲੋਕੀ ਆ ਕੇ ਇੱਥੇ ਇਹਨੂੰ ਪੂਜਣਾ ਸ਼ੁਰੂ ਕਰ ਦਿੰਦੇ ਨੇ। ਅਤੇ ਮੇਰੀ ਇੱਥੇ ਸੰਗਤਾਂ ਨੂੰ ਵੀ ਬੇਨਤੀ ਹੈਗੀ ਕਿ ਪੁਰਾਤਨ ਸਥਾਨ ਜਿਸ ਤਰ੍ਹਾਂ ਕੋਈ ਪੁ- ਪੁਰਾਣਾ ਕੋਈ ਦਰਖਤ ਹੈਗਾ ਜਾਂ ਐਸੀ ਕੋਈ ਇਮਾਰਤ ਹੈਗੀ, ਅਸੀਂ ਜਾ ਕੇ ਉੱਥੇ ਮੱਥਾ ਟੇਕ ਕੇ ਧੁੱਪ 'ਚ ਧੂਪ ਬੱਤੀ ਜਲਾ ਕੇ ਜਾਂ ਉੱਥੇ ਫੁੱਲ ਮਾਲਾ ਚੜਾਉਣਾ, ਇਹ ਕੰਮ ਨਾ ਕਰੀਏ, ਕਿਉਂਕਿ ਇਹ ਗੁਰਮਤਿ ਮਰਿਆਦਾ ਦੇ ਖਿਲਾਫ ਹੈਗਾ।
ਬਿਲਕੁਲ। ਇਹ ਗੁਰੂ ਸਿਧਾਂਤ ਦੇ ਮਰਿਆਦਾ ਨਹੀਂ, ਬਿਲਕੁਲ
ਪੁਰਾਣਾ ਪੁਰਾਤਨ ਸਥਾਨਾਂ ਨੂੰ ਵੇਖ ਕੇ ਉਹਦੇ ਉਹਨੂੰ ਨਮਸਕਾਰ ਕਰਨਾ ਬਸ ਉਨਾ ਹੀ ਸਾਡਾ ਫਰਜ਼ ਹੈਗਾ, ਤਾਂ ਕਿ ਉਹਦੇ ਨਾਲ ਅਸੀਂ ਆਪਣੇ ਆਪ ਨੂੰ ਜੋੜੀਏ, ਯਾਦ ਜੋੜੀਏ ਕਿ ਬਈ ਇਹ ਪੁਰਾਤਨ ਸਥਾਨ ਜਿੱਥੇ ਮੇਰਾ ਗੁਰੂ ਬੈਠਾ ਹੋਣਾ, ਨਾ ਕਿ ਜਾ ਕੇ ਉਹਦੇ 'ਤੇ ਧਾਗੇ ਬੰਨੀਏ ਜਾਂ ਹਵਾਈ ਜਹਾਜ਼ ਚੜਾਈਏ ਜਾਂ ਇਸ ਤਰ੍ਹਾਂ ਦੀ ਕੋਈ ਜਿਹੜੀ ਬਣਾਈਏ, ਕਰਮ ਕਾਂਡ ਕਰੀਏ।
ਕਰਮ ਕਾਂਡ ਕਰੀਏ ਕਹਿ ਸਕਦਾ। ਬਿਲਕੁਲ
ਅਤੇ ਮੈਂ ਤਾਂ ਕਈ ਸਥਾਨਾਂ 'ਤੇ ਆਪਣੇ ਸ੍ਰੀ ਸਾਹਿਬ ਨਾਲ ਜਾ ਕੇ ਕੱਟ ਕੇ ਵੀ ਆਇਆ, ਜਿਹੜੇ ਲੋਕਾਂ ਨੇ ਧਾਗੇ ਧੁੱਗੇ ਬੰਨੇ ਸੀਗੇ, ਕਿਉਂਕਿ ਇਹ ਗੁਰੂ ਸਾਹਿਬ ਦੇ ਖਿਲਾਫ ਹੈਗਾ ਅਤੇ ਉਹ ਸਾਨੂੰ ਨਹੀਂ ਕਰਨਾ ਚਾਹੀਦਾ, ਉਹਨਾਂ ਜੋ ਗੁਰੂ ਸਾਹਿਬ ਦੱਸ ਗਏ ਨੇ।
ਬਿਲਕੁਲ
ਗੁਰੂ ਨਾਨਕ ਦੇਵ ਜੀ ਦਾ ਅਵਤਾਰ ਹੀ ਇਸੀ ਕਰਕੇ ਹੋਇਆ ਸੀਗਾ ਕਿ ਇਹ ਜਿਹੜੇ ਅਸੀਂ ਜਿਹੜੇ ਹੁਣ ਜਿਹੜੇ ਕਰਮ ਕਾਂਡ ਕਰਨੇ ਪਏ ਆ, ਇਹਨਾਂ ਨੂੰ ਹਟਾਉਣ ਵਾਸਤੇ ਆਇਆ ਸੀਗਾ, ਅਸੀਂ ਫਿਰ ਉਹੀ ਕਰਕੇ ਫੜ ਕੇ ਬਹਿ ਗਿਆ।
ਇਹਨਾਂ ਨੂੰ ਖਤਮ ਕਰੇ। ਬਿਲਕੁਲ ਸਹੀ ਗੱਲ।
ਸੋ ਇਹ ਨਹੀਂ ਕਰਨਾ ਚਾਹੀਦਾ।
ਭਾਈ ਸਾਹਿਬ, ਤੁਹਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ, ਸੱਚਮੁੱਚ ਮੁਬਾਰਕਬਾਦ ਹੋ ਤੁਸੀਂ। ਪਰਮਾਤਮਾ ਅੱਗੇ ਅਰਦਾਸ, ਮਾਲਕ ਤੁਹਾਨੂੰ ਤੰਦਰੁਸਤੀ ਬਖਸ਼ੇ, ਲੰਬੀ ਆਯੂ ਬਖਸ਼ੇ, ਲੰਬੇ ਸਮੇਂ ਤੱਕ ਸਾਨੂੰ ਤੁਸੀਂ ਉਹਨਾਂ ਸਥਾਨਾਂ ਦੇ ਦਰਸ਼ਨ ਕਰਾਉਂਦੇ ਰਹੋ ਜਿਨ੍ਹਾਂ ਸਥਾਨਾਂ ਦੇ ਅਸੀਂ ਦਰਸ਼ਨਾਂ ਦੇ ਕਦੀ ਨਾਮ ਵੀ ਇਤਿਹਾਸ ਵਿੱਚੋਂ ਨਹੀਂ ਸੁਣੇ। ਮਾਲਕ ਤੁਹਾਨੂੰ ਤੰਦਰੁਸਤੀ ਬਖਸ਼ੇ, ਲੰਬੀ ਉਮਰ ਬਖਸ਼ੇ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰ ਇੱਕ ਮੈਂ ਬੇਨਤੀ ਕਰਾਂਗਾ ਜਾਂਦੇ ਹੋਏ, ਆਓ ਅਰਦਾਸ ਕਰੀਏ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ Amarjeet Singh Chawla ਜੀ ਵਾਸਤੇ, ਮਾਲਕ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਜਿਹੜੇ ਗੁਰਧਾਮ ਅਸੀਂ ਘਰ ਬੈਠ ਕੇ PTC Simran ਦੇ ਉੱਪਰ ਵੇਖਦੇ ਹਾਂ, ਸੱਚਮੁੱਚ ਉਹ ਸਥਾਨ ਧੰਨਤਾ ਦੇ ਯੋਗ ਨੇ। ਅਸੀਂ ਇਹਨਾਂ ਸਥਾਨਾਂ ਦੇ ਦਰਸ਼ਨ ਘਰ ਬੈਠੇ ਹੀ ਕਰ ਰਹੇ ਹਾਂ। ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਭਾਈ ਸਾਹਿਬ, ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ, ਜਾਂਦੇ ਹੋਏ ਸੰਗਤਾਂ ਵਾਸਤੇ ਕੋਈ ਇਹੋ ਜਿਹਾ ਸੁਨੇਹਾ?
ਬਸ ਸੰਗਤਾਂ ਦਾ ਸੁਨੇਹਾ ਹੈ, ਸੰਗਤਾਂ ਵਾਸਤੇ ਸੁਨੇਹਾ ਇਹੀ ਹੈਗਾ ਕਿ ਮੈਂ ਮੈਨੂੰ ਮੇਰਾ ਮੰਨਣਾ ਹੈਗਾ ਕਿ ਸੰਗਤਾਂ ਦੀ ਅਰਦਾਸ ਵਿੱਚ ਬਹੁਤ ਜ਼ਿਆਦਾ ਜ਼ੋਰ ਹੁੰਦਾ ਹੈਗਾ। ਸੋ ਆਪ ਜੀ ਕੋਲੋਂ ਮੇਰੀ ਇੱਕ ਹੀ ਬੇਨਤੀ ਹੈਗੀ ਕਿ ਸਾਡੇ ਵਾਸਤੇ ਤੁਸੀਂ ਅਰਦਾਸ ਕਰੋ ਕਿ ਗੁਰੂ ਸਾਹਿਬ ਹੌਸਲਾ, ਹਿੰਮਤ, ਸਿਹਤ ਬਖਸ਼ਣ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਸਥਾਨ ਜਾ ਕੇ ਆਪ ਜੀ ਨੂੰ ਦਰਸ਼ਨ ਕਰਾ ਸਕੀਏ।
ਜੀ, ਵਾਹਿਗੁਰੂ ਅੱਗੇ ਅਰਦਾਸ ਤੁਹਾਡੀ ਮਨੋਕਾਮਨਾ ਪੂਰੀ ਹੋਵੇ, ਅਸੀਂ ਵੀ ਉਹਨਾਂ ਸਥਾਨਾਂ ਦੇ ਦਰਸ਼ਨ ਕਰ ਸਕੀਏ ਘਰ ਬੈਠ ਕੇ ਹੀ।
ਬਹੁਤ ਬਹੁਤ ਧੰਨਵਾਦ।
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਹੁਣ ਸਾਨੂੰ ਦਿਓ ਆਗਿਆ। ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।